ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਆ ਦੋਸਤੋ ਪਿੰਡ ਭਲਵਾਨਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਰਵਣ ਕੋਲ ਆਏ ਦੋਸਤੋ, ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਆ ਵੱਡੀ ਗਿਣਤੀ ਦੇ ਵਿੱਚ ਤੇ ਮੱਝਾਂ ਵੀ ਦੋਸਤੋ ਪੂਰੀਆਂ ਟੌਪ ਟੌਪ ਦੀਆਂ ਲੈਂਦਾ ਵੀਰ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਹੁਣ, ਚੰਗੀ ਮਿਲਕਿੰਗ ਵਾਲੀਆਂ ਹੁਣ। ਇਹੋ ਜਿਹੇ ਪਸ਼ੂ ਤੁਹਾਨੂੰ ਪਹਿਲਾਂ ਵੀ ਆਪਾਂ ਕਾਫੀ ਇਸ ਕਿੱਲੇ ਦੇ ਉੱਪਰੋਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਛੇ ਮੱਝਾਂ ਦਿਖਾਉਣੀਆਂ ਨੇ। ਮੱਝਾਂ ਝੋਟੀਆਂ ਟੋਟਲ ਛੇ ਆ, ਛੇ ਦੇ ਛੇ ਨਗ ਜਿਹੜੇ ਦੋਸਤੋ ਸੂਏ ਸਵਾਏ ਆ। ਬਾਕੀ ਰੇਟ ਭਾਅ ਪੜਤਾ ਕੀ ਹੈ, ਕਿੰਨਾ ਮਿਲਕ ਹੈ ਇਸ ਵਕਤ ਇਹਨਾਂ ਮੱਝਾਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਭਿੱਖੀਵਿੰਡ ਤੋਂ ਦੂਰੀ ਦੋਸਤੋ ਬਿਲਕੁਲ ਥੋੜੀ ਹੈਗੀ ਆ, ਕੋਈ ਢਾਈ ਤਿੰਨ ਕਿਲੋਮੀਟਰ, ਦੋ ਢਾਈ ਕਿਲੋਮੀਟਰ ਦੀ, ਸਾਰੀ ਤਿੰਨ ਕਿਲੋਮੀਟਰ ਦੀ ਦੂਰੀ ਆ। ਚੇਲਾ ਪਿੰਡ ਬਿਲਕੁਲ ਨਜ਼ਦੀਕ ਆ, ਮਾੜੀ ਮੇਘਾ ਪਿੰਡ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਭਲਵਾਨ ਕੇ ਕਰਨੀ ਆ। ਅੱਜ ਤਰੀਕ ਸਤਾਰਾਂ ਮਈ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸਰਵਣ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਹਾਂਜੀ, ਬਹੁਤ ਵਧੀਆ ਵੀਰ ਜੀ, ਸਭ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਸਭ।
ਠੀਕ ਆ ਜੀ, ਠੀਕ ਆ। ਅੱਛਾ ਤੇ ਵੀਰ ਸਰਵਣ ਸਿੰਘ, ਪਸ਼ੂ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਤੁਰੇ ਆਉਂਦੇ ਆ ਜੀ?
ਹਾਂਜੀ, ਮਹਾਰਾਜ ਦੀ ਕਿਰਪਾ ਭਾਈ, ਚੌਵੀ ਘੰਟੇ ਇੰਨੇ ਡੰਗਰ, ਮਤਲਬ ਸੱਤ ਅੱਠ ਡੰਗਰ ਹਾਜ਼ਰ ਹੀ ਰਹਿੰਦੇ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਵੀ ਮਤਲਬ ਡੰਗਰ ਵੀ ਆਪਣੀ ਵੱਲੋਂ ਤੇ ਚੰਗਾ ਹੀ ਕਰਕੇ ਲਈਦਾ ਹੈ।
ਹਾਂਜੀ,
ਗਾੜੀ ਮਾੜਾ ਮੋਟਾ ਚਲੋ ਗਾੜੀ ਕਰਮਾਂ ਦੀ ਗੱਲ ਹੈ, ਜੋ ਕੋਈ ਪੈ ਜੇ।
ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਤੇ ਆਪਣੀ ਵੱਲੋਂ ਤੇ ਸਾਫ ਸੁਥਰਾ ਡੰਗਰ ਸੂਇਆ ਸੋਇਆ ਹੀ ਲਿਆਈਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਅੱਜ ਵੀ ਤਕਰੀਬਨ ਨੀਲੀ ਤੇ ਨੀਲੀ ਰਾਵੀ ਦੇ ਨਗੀਨੇ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ।
ਹਾਂਜੀ, ਨੀਲੀ ਦੇ ਵਿੱਚ ਹੀ ਆ ਮਤਲਬ ਅੱਜ ਵੀ ਚਾਰ ਪੰਜ ਮੱਝਾਂ ਆਪਣੇ ਕੋਲੇ।
ਆ ਬਿਲਕੁਲ
ਹਾਂਜੀ, ਹੈਗੀਆਂ ਵੀ ਝੁੱਟ ਗਈਆਂ, ਦੂਸਰਾ ਤੀਸਰਾ ਤੀਸਰਾ ਸੂਆ ਹੀ ਆ।
ਠੀਕ ਹੈ ਜੀ। ਸੂਆ ਬਿਲਕੁਲ ਸੱਜਰ ਹੀ ਹੈ, ਕੋਈ ਹਫਤੇ ਹਫਤੇ ਦਾ।
ਤਾਜੇ ਆ ਭਾਈ ਸਾੜੀਆਂ ਦੇ ਆਵੇ ਬੱਚਿਆਂ ਦੇ ਨਾੜੂ ਨਾਲ, ਜਿੰਨੀਆਂ ਮੱਝਾਂ ਸੂਈਆਂ ਬਿਲਕੁਲ ਹਫ਼ਤੇ ਤੋਂ ਅੰਦਰ ਅੰਦਰ ਹੀ ਸੂਈਆਂ ਸੀਗੇ ਮੱਝਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਜੋ ਵੀ ਆਪਾਂ।
ਲੈ ਵੀ ਵੀਰ ਸਰਵਣ, ਸਟਾਰਟ ਆਪਾਂ ਕਰਦੇ ਹਾਂ। ਸ਼ੁਰੂਆਤ ਆਪਾਂ ਇਸੇ ਨੀਲੀ ਰਾਵੀ ਮੱਝ ਤੋਂ, ਝੋਟੀ ਤੋਂ ਕਰ ਲਈਏ।
ਹਾਂ ਠੀਕ ਹੈ, ਠੀਕ ਹੈ।
ਇਹ ਤਾਂ ਸੂਆ ਵੀਰ ਦੱਸ ਦਈਏ, ਸੂਆ ਕਿੰਨਵਾਂ?
ਇਹ ਸੂਆ ਵਿੱਚ ਦੂਸਰਾ ਸੂਆ ਸੂਈ ਆ ਗਰੰਟੀ ਦੇ ਨਾਲ। ਹਾਲੇ ਇਹਨੂੰ ਮਤਲਬ ਚੌਥਾ ਕੁ ਦਿਨ ਹੀ ਹੈਗਾ ਸੂਈ ਨੂੰ, ਆਵੇ ਬੱਚੇ ਦਾ ਨਾੜੂ ਨਾਲ ਹਾਲੇ।
ਦੂਸਰਾ ਸੂਆ। ਠੀਕ ਹੈ ਜੀ,
ਹਾਂਜੀ, ਚਵਾ ਪਸਮਾ ਬਹੁਤ ਵਧੀਆ ਇੱਕ ਨੰਬਰ ਦਾ ਹੈ।
ਠੀਕ ਹੈ ਜੀ,
ਤੇ ਹੁਣ ਮੌਕੇ ਦੇ ਥੱਲੇ ਗਿਆਰਾਂ ਬਾਰਾਂ ਲੀਟਰ ਦੁੱਧ ਆ, ਦੋ ਢਾਈ ਲੀਟਰ ਇਹਦੀ ਝੋਟੀ ਦੀ ਗਾੜ ਆ।
ਠੀਕ ਹੈ ਜੀ,
ਦੁੱਧ ਆਪਾਂ ਚੋ ਚੋ ਕੇ ਦੋ ਟਾਈਮ ਰੋਜ਼ ਮਹਾਰਾਜ ਦੀ ਕਿਰਪਾ ਨਾਲ ਦੋ ਤਿੰਨ ਡੰਗਰ ਰੋਜ਼ ਵੇਚਦੇ ਆ।
ਠੀਕ ਹੈ ਜੀ।
ਜੋ ਦੱਸਾਂਗੇ ਉਹੋ ਹੀ ਨਿਕਲੂਗਾ ਦੁੱਧ, ਜਿੰਨਾ ਕਵਾਂਗੇ ਉਹੋ ਹੀ ਨਿਕਲੂਗਾ। ਇਹ ਨਹੀਂ ਵੀ ਦੱਸਾਂਗੇ ਕੋਹ ਨਿਕਲੂਗਾ ਕੋਹ। ਆਵੇ ਇਹਨੂੰ ਨਾ ਬੱਚੇ ਨੇ ਹੁਣੇ ਲਿਆਂਦੀ ਵੀ ਹੁਣੇ ਹੀ ਆ, ਤੇ ਉਹ ਬੱਚੇ ਨੇ ਮੂੰਹ ਮਾਰਤਾ ਕਰਕੇ ਆਵੇ ਥਣਾ ਜਿਹਾਂ ਦੇ ਵਿੱਚ ਮੈਂ ਆ ਗਈ, ਤਾਂ ਕਰਕੇ ਉਹ ਤਰ੍ਹਾਂ ਥਣ ਚੱਡਾ ਬਹੁਤ ਸੈੱਟ ਆ।
ਆਹ
ਦੋ ਲੀਟਰ ਤੋਂ ਇਹਦੀ ਝੋਟੀ ਦੀ ਗਾੜ ਜ਼ਿਆਦੀ ਆ ਅੱਜ ਹੀ ਮੌਕੇ ਤੇ।
ਠੀਕ ਆ ਜੀ। ਤੇ ਕੱਲ ਦੀ ਪਰਸੋਂ ਦੀ ਸੂਈ ਹੈ।
ਬਾਕੀ ਹਾਂਜੀ, ਅੱਜ ਤੀਸਰਾ ਜਾਂ ਚੌਥਾ ਦਿਨ ਆ, ਵੇਖੋ ਬੱਚੇ ਦਾ ਹੰਡਾ ਹੀ ਆ, ਨਾੜੂ ਨਾਲ ਆ ਬੱਚੇ ਦਾ।
ਲਓ ਜੀ, ਨਾੜੂ ਬੱਚੇ ਦੇ ਨਾਲ, ਮਗਰ ਕੱਟਾ ਨਾ ਜੀ।
ਹਾਂਜੀ, ਕਟਾ ਏ।
ਲਓ ਜੀ, ਆਹ ਮਗਰ ਕੱਟਾ, ਸੂਆ ਦੂਜਾ, ਬਾਕੀ ਨੀਲੀ ਰਾਵੀ ਹੈ ਦੋਸਤੋ, ਮੂੰਹ ਸਫੇਦ ਆ ਸਾਰਾ, ਬਿੱਲੀ ਮਣਕੀ ਅੱਖ, ਮਗਰਲੇ ਖੁਰ ਧੋਤੇ ਆ।
ਹਾਂਜੀ, ਦੂਸਰਾ ਸੂਆ ਸੂਈ। ਹਾਂਜੀ ਹਾਂਜੀ
ਠੀਕ ਆ ਜੀ।
ਹਾਂਜੀ, ਚਵਾਪ ਸਮਾ ਵੀ ਬਹੁਤ ਜ਼ਿਆਦਾ ਇੱਕ ਨੰਬਰ ਦਾ ਹੈ।
ਬਲਕਿ ਹੁਣ ਜਿਹੜਾ ਦਸ ਗਿਆਰਾਂ ਦਸ ਗਿਆਰਾਂ ਤੇ ਹੈ।
ਹਾਂਜੀ, ਗਿਆਰਾਂ ਲੀਟਰ ਦੁੱਧ ਭਾਜੀ ਜਿਹੜਾ ਹਾਜ਼ਰ ਹੈ ਅੱਜ ਮੌਕੇ ਤੇ, ਚੌਦਾਂ ਲੀਟਰ ਤੱਕ ਦੁੱਧ ਮੇਰੇ ਹਿਸਾਬ ਨਾਲ ਕਰੂਗੀ। ਗਰਮੀ ਗੁਰਮੀ ਆ, ਚਲੋ ਸੋਲਾਂ ਸਤਾਰਾਂ ਲੀਟਰ ਤੇ ਨਹੀਂ ਕਹਿ ਸਕਦੇ।
ਤੇ ਵੀ ਸਰਵਣ ਲਿਆਓ ਖੋਲ ਕੇ ਦਿਖਾ ਦਈਏ।
ਲਓ ਦੋਸਤੋ, ਵੈਸੇ ਕਾਰਗੁਜ਼ਾਰੀ ਅੱਜ ਚੰਗੀ ਆ, ਦਸ ਤੋਂ ਪਲੱਸ ਦਸ ਗਿਆਰਾਂ ਲੀਟਰ।
ਦਸ ਤੋਂ ਪਲੱਸ ਹੀ ਆ ਅੱਜ।
ਅੱਜ ਕੋਈ ਵੀਰ ਬੋਲਾ ਮੰਨ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਤੇ ਉਹ ਤੀਜੇ ਦਿਨ ਦੇ ਵਿੱਚ ਆ ਤੇ ਨਾਰਮਲੀ ਕੋਈ ਤਿੰਨ ਤੋਂ ਚਾਰ ਕੁ ਦਿਨ ਇੱਕ ਬੋਲਾ ਅਕਾਊਂਟ ਕਰ ਸਕਦੇ ਆ ਆਪਾਂ।
ਹਾਂ, ਬਾਕੀ ਚਾਰੂ ਚੂਰੂ ਬਹੁਤ ਜ਼ਿਆਦੀ ਆ, ਇੱਕ ਨੰਬਰ ਦਾ ਚਵਾ ਪਸਮਾ ਵਾ, ਚਾਰੂ ਵੀ ਪੂਰੀ ਫੁੱਲ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਵੱਡੇ ਕੱਦ ਕਾਠ।
ਬਾਕੀ ਕੱਦ ਵੱਡਾ ਦੋਸਤੋ, ਜੰਮੀ ਭਲੀ ਪੂਰੀ ਆ, ਵੇਖ ਕੇ ਤੁਸੀਂ ਚੈੱਕ ਕਰੋ, ਵਜਨ ਲੋਡ ਫੁੱਲ ਬਟਾ ਫੁੱਲ, ਠੀਕ ਆ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂਜੀ
ਸੋ ਪਿੰਡ ਵੀ ਭਲਵਾਨ ਕਿਆ ਦੋਸਤੋ, ਤੇ ਮੱਝਾਂ ਵੀ ਤਕਰੀਬਨ ਤੁਸੀਂ ਵੇਖੋਗੇ ਸਾਰੀਆਂ ਭਲਵਾਨਾਂ ਵਰਗੀਆਂ ਮੱਝਾਂ ਵੀ ਪੂਰੀਆਂ ਰਾਜੀ ਆ, ਠੀਕ ਆ, ਪੂਰੀਆਂ ਫਿੱਟ ਫਾਟ।
ਹਾਂ ਹਾਂਜੀ।
ਤੇ ਨਸਲ ਬਰੀਡ ਦੇ ਉੱਪਰ ਵੀ ਆਪਾਂ ਗੱਲ ਕਰੀਏ ਤਾਂ ਨਸਲ ਬਰੀਡ ਵਾਲੀਆਂ ਮੱਝਾਂ ਹੁੰਦੀਆਂ ਨੇ ਜ਼ਿਆਦਾਤਰ। ਨਾਗ ਜਿਹੜੇ ਆ ਨੀਲੀ ਤੇ ਨੀਲੀ ਰਾਵੀ ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਪੂਰੇ ਟੌਪ ਟੌਪ ਤੇ। ਅੱਜ ਇਹ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਝੋਟੀ ਦੇਖ ਰਹੇ ਜੇ, ਦੂਜਾ ਸੂਆ ਸੂਈ, ਠੀਕ ਆ ਜੀ। ਚੰਗੀ ਸੋਹਣੀ ਦਿੱਖ ਦੁੱਖ ਆ ਝੋਟੀ ਦੀ, ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਤੇ ਕੱਦ ਵੱਡਾ, ਠੀਕ ਆ। ਬਖਾਲਾ ਬਖੂਲਾ ਬਹੁਤ ਸੋਹਣਾ, ਬੈਕ ਸਾਈਡ ਤੋਂ ਵੇਖੋ ਬਹੁਤ ਸੋਹਣੇ ਲੇਵੇ ਦੀ ਆ।
ਬਾਕੀ ਵੀ ਜੀ ਕੋਈ ਇਹ ਨਾ ਸਮਝੇ ਵੀ ਜਿਵੇਂ ਥਣਾ ਚ ਆਈ ਆ, ਹੋ ਸਕਦਾ ਇਹ ਚੋਈ ਨਾ ਹੋਵੇ, ਤੇ ਇਹ ਮੱਝ ਅੱਜ ਹੀ ਆਈ ਆ, ਮਤਲਬ ਹਾਲੇ ਘੰਟਾ ਕੀ ਇੱਕ ਆਈ ਨੂੰ ਹੋਇਆ ਏ।
ਹਾਂਜੀ ਹਾਂਜੀ ਹਾਂਜੀ,
ਉਹ ਬੱਚੇ ਨੇ ਮੂੰਹ ਮਾਰਿਆ ਕਰਕੇ ਥਣਾ ਦੇ ਵਿੱਚ ਆ ਗਈ ਆ।
ਠੀਕ ਆ ਜੀ,
ਜਿੰਨੇ ਵੀ ਖੜਨੀ ਚੱਲ ਆਪਣੀ ਦੋ ਟਾਈਮ ਤਸੱਲੀ ਕਰਕੇ ਖੜ ਸਕਦਾ ਏ।
ਸਹੀ ਆ।
ਕਿਉਂ ਰੁਪਈਏ ਬੜੇ ਔਖੇ ਬਣਦੇ ਆ, ਜੇ ਆਪਾਂ ਕਿਸੇ ਨੂੰ ਬਾਰਾਂ ਤੇਰਾਂ ਆਖ ਕੇ ਜਾ ਕੇ ਅੱਠ ਸੱਤ ਕਿਲੋ ਨਿਕਲੇ ਤੇ ਫਿਰ ਅਗਲੇ ਨੂੰ ਦੁੱਖ ਆਉਂਦਾ। ਪੈਸੇ ਬਹੁਤੇ ਔਖੇ ਜਿੰਨੇ ਡੰਗਰ ਚੋਂ ਦੇਣੇ ਆ,
ਹਰ ਵਾਰੀ ਆਪਾਂ ਗੱਲ ਕਰਦੇ ਹਾਂ, ਪੈਸਾ ਲੱਭਣਾ ਕਿਉਂ ਕਰਨਾ ਬੜਾ ਔਖਾ।
ਪੈਸਾ ਜਿਹੜੇ ਗੋਹੇ ਦੇ ਵਿੱਚੋਂ ਜਿੰਨੇ ਪੈਸੇ ਕੱਢਣੇ ਉਹ ਬੜੀ ਮੁਸ਼ਕਲ ਦੇ ਨਾਲ ਹੀ ਡੰਗਰਾਂ ਦੇ ਪੈਸੇ ਤਰਦੇ ਆ।
ਸਹੀ ਆ। ਤੇ ਸਰਵਣ,
ਅਸੀਂ ਐਵੇਂ ਨਫੇ ਦੇ ਮਾਰੇ ਕੋਈ ਵੱਡੀ ਗੱਲ ਕੋਈ ਦਸ ਹਜ਼ਾਰ ਕੱਢ ਲਾਂਗੇ, ਪੰਜ ਕੱਢ ਲਾਂਗੇ, ਝੂਠ ਮਾਰ ਦਈਏ, ਅਗਲਾ ਜਾ ਕੇ ਸਾਰਾ ਸੂਆ ਗਾਲਾਂ ਕੱਢਦਾ ਰਵੇ, ਕੋਈ ਫਾਇਦਾ ਨਹੀਂ ਆ।
ਬਿਲਕੁਲ ਜੀ ਬਿਲਕੁਲ। ਤੇ ਸਰਵਣ, ਅੱਛਾ, ਤੇ ਕੀ ਮੁੱਲ ਕਰਦੇ ਵੀਰੇ ਦਾ?
ਦੁੱਧ ਜੋ ਹੋਊਗਾ ਉਹੀ ਦੱਸਾਂਗੇ ਅਸੀਂ। ਮੁੱਲ ਵੇਖ ਲਓ ਜਿੰਨੇ ਦੇ ਤੁਸੀਂ ਕਹੋਗੇ ਦੇ ਦਾਂਗੇ।
ਆ ਨਹੀਂ ਦੇ ਦਈਏ, ਮਾੜਾ ਦੱਸ ਦਈਏ, ਸਾਂਝਾ ਕਰ ਦਈਏ ਰੇਟ। ਬਾਕੀ ਆਪਣੇ ਭੈਣ ਭਰਾ ਜਿੰਨਾ ਰੇਟ ਲਾਉਣਗੇ ਚਲੋ ਉਹਨਾਂ ਆਪਦੀ ਸਮਝ ਨਾਲ ਲਾਉਣਾ, ਤੁਸੀਂ ਮੰਗੋ ਇੱਕ ਵਾਰੀ ਕੀ ਆਂਦੇ।
ਤੇ ਆਪਾਂ ਤੇ ਇੱਕ ਪੰਤਾਲੀ ਮੁੱਲ ਕਰਦੇ ਹਾਂ।
ਇੱਕ ਪੰਤਾਲੀ, ਠੀਕ ਆ ਜੀ।
ਹਾਂਜੀ, ਬਾਕੀ ਦੁੱਧ ਕਰਮਾਲੀ ਦੇ ਆਸ ਆ ਵੀ ਚੌਦਾਂ ਲੀਟਰ ਤੋਂ ਪਲੱਸ ਜਾਊਗੀ। ਹੁਣ ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਹਾਜ਼ਰ ਆ, ਹਾਲੇ ਮਤਲਬ ਚੌਥੇ ਦਿਨ ਦੀ ਮੈਂ ਸੂਈ ਆ।
ਅੱਛਾ, ਜਿਹੜਾ ਆਪਾਂ ਮਨਾ ਦਾਂਗੇ। ਬਿਲਕੁਲ
ਵੀਰ ਜੀ ਟਾਈਮੋ ਟਾਈਮ ਅੱਗੇ ਵੀ ਆਪਾਂ ਰੋਜ਼ ਇਹ ਥੋੜਾ ਵੀ ਆਪਾਂ ਇੱਕ ਮੱਝ ਵੇਚਦੇ ਹਾਂ, ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਦੋ ਚਾਰ ਮੱਝਾਂ ਰੋਜ਼ਾਨਾ ਡੇਲੀ ਵਿਕਦੀਆਂ।
ਬਿਲਕੁਲ ਜੀ।
ਹਾਂਜੀ, ਜੇ ਕੋਈ ਆਪਾਂ ਇੰਨੀਆਂ ਵੀਡੀਓ ਤੁਸੀਂ ਪਾਈਆਂ, ਤੁਹਾਨੂੰ ਕਦੀ ਦੱਸੋ ਕਿਸੇ ਨੇ ਦੁੱਧ ਦਾ ਲਾਮਾ ਦਿੱਤਾ ਜਾਂ ਕਿਸੇ ਵੀ ਚੀਜ਼ ਦਾ ਲਾਮਾ ਆਇਆ, ਤੁਸੀਂ ਆਹ ਗੱਲ ਕਰੋ।
ਲਓ ਵੀ ਦੋਸਤੋ, ਬਾਕੀ ਚੰਗੇ ਗੁਣ ਚੰਗੇ ਕਰਤੂਤ ਵਾਲਾ ਪਸ਼ੂ ਆ ਦੋਸਤੋ, ਠੀਕ ਆ।
ਹਾਂ, ਇਹ ਨਹੀਂ ਵੀ ਆਪਾਂ ਕਈ ਵਪਾਰੀ ਕਹਿੰਦੇ ਆ ਗਰਮੀ ਦੇ ਵਿੱਚ ਸਾਡੇ ਕੋਲ ਪੈਂਦਾ ਕੱਖ ਨਹੀਂ, ਅਸੀਂ ਜੋ ਇਹਨਾਂ ਨੂੰ ਆਪਦਾ ਜ਼ੋਰ ਅਸੀਂ ਪੂਰਾ ਲਾਉਣੇ ਆ।
ਹਾਂ,
ਵੰਡ ਪੱਠਾ ਵੀ ਜੋ ਵੀ ਹਰਿਆ ਪਵੇ ਗਰਮੀ ਦੇ ਵਿੱਚ, ਵੰਡ ਵੀ ਅਸੀਂ ਪੂਰਾ ਫੁੱਲ ਪਾਉਣੇ ਆ।
ਆ ਢਿੱਲ ਮੱਠ ਰਹਿ ਗਈ ਫਿਰ ਵਪਾਰ ਕਾਹਦਾ, ਹਨਾ ਜੀ।
ਹਾਂਜੀ ਹਾਂਜੀ, ਜੇ ਕਈ ਕਹਿ ਦਿੰਦੇ ਆ ਵੀ ਗਰਮੀ 'ਚ ਸਾਡੇ ਕੋਲ ਪਾਇਆ ਕੱਖ ਨਹੀਂ, ਪਿਆ ਕੱਖ ਨਹੀਂ, ਅਸੀਂ ਨਹੀਂ ਕਸਰ ਛੱਡਦੇ ਆਪਦੀ ਵੱਲੋਂ, ਡੰਗਰ ਖਾਣ ਵਾਲਾ ਹੋਵੇ ਸਹੀ।
ਠੀਕ ਆ ਜੀ, ਠੀਕ ਆ। ਇੱਕ ਪੰਤਾਲੀ ਦੀ ਦੋਸਤੋ ਇਹ ਮਿਲ ਜੂਗੀ, ਬਹੁਤ ਖੂਬਸੂਰਤ ਝੋਟੀ ਆ ਜ਼ਰੂਰ।
ਹਾਂਜੀ, ਦੁੱਧ ਬਾਕੀ ਇਹਨੇ ਚੌਦਾਂ ਲੀਟਰ ਦੁੱਧ ਝੋਟੀ ਚਵਾਊਗੀ। ਚਵਾ ਪਸਮਾ ਵੀ ਮੋਟਾ ਹੈ, ਬਹੁਤ ਵਧੀਆ ਇੱਕ ਨੰਬਰ ਦਾ ਚਵਾ ਆ। ਇਹਨਾਂ ਦੁੱਧ ਤੇ ਬੜੇ ਆਰਾਮ ਦੇ ਨਾਲ ਹੀ ਇਹਨੇ ਦੇਣਾ।
ਬਿਲਕੁਲ ਜੀ। ਅੱਛਾ ਵੀਰ ਸਰਵਣ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਝੋਟੀ ਆਪਣੇ ਕੋਲ ਖੜੀ ਆ,
ਹਾਂਜੀ, ਇਹ ਵੀ ਵੀਰ ਜੀ ਨੀਲੀ ਰਾਵੀ ਆਪਣੇ ਪਾਕਿਸਤਾਨੀ ਦੂਸਰਾ ਸੂਆ ਹੀ ਇਹ ਸੂਈ। ਇਹ ਵੀ ਹਾਲੇ ਮੈਂ ਮੂੰਹ ਨਹੀਂ ਫੜ ਕੇ ਵੇਖਿਆ ਵੀ ਉਹਨਾਂ ਦੱਸਿਆ ਵੀ ਦੰਦਾਂ ਦੇ ਵਿੱਚ ਆ ਝੋਟੀ ਮਤਲਬ ਦੂਜਾ ਸੂਆ ਇਹ ਵੀ ਬਿਲਕੁਲ ਤਾਜ਼ੀ ਹੋ ਗਿਆ ਉਧਰ।
ਲਓ ਜੀ। ਅੱਛਾ, ਦੂਜਾ ਸੂਆ ਹੈ, ਛਿੱਗੀ ਕੰਨੀ ਵਾਲੇ ਦੰਦ ਕਰਨ ਡਈ ਹੋਊਗੀ ਜਾਂ ਤੇ ਬਰਾਬਰ।
ਹਾਂਜੀ, ਮੈਂ ਵੇਖਿਆ ਨਹੀਂ ਵੀਰ, ਇਸ ਤਰ੍ਹਾਂ ਹੀ ਮੈਨੂੰ ਘਰ ਵਾਲਿਆਂ ਨੇ ਆਖਿਆ, ਆਪਾਂ ਕੋਈ ਕਹਿ ਦਈਏ ਬੜਾ।
ਅੱਛਾ ਅੱਛਾ। ਲਓ ਦੋਸਤੋ, ਵੈਸੇ ਮੂੰਹ ਦੰਦੀ ਜ਼ਬਾਨ ਮੰਨ ਕੇ ਚਾਹੇ ਕੋਈ ਕੰਨੀ ਵਾਲੇ ਬਰਾਬਰ ਵੀ ਕਰਕੇ ਤੇ ਜ਼ਬਾਨ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ, ਦੂਸਰਾ ਸੂਆ ਵੇਖ ਲਓ, ਨਾਸ ਨੂਸ ਵੀ ਬੱਗੀ ਆ, ਚਵਾ ਪਸਮਾ। ਇਹ ਵੀ ਹਾਲੇ ਵੀਰ ਅੱਜ ਸੰਗਰਾਂਦ ਵਾਲੇ ਦਿਨ ਮੈਂ ਸੂਈ ਆਈ।
ਆ ਹੋ ਗਿਆ ਅੱਜ ਤਿੰਨ ਚਾਰ ਦਿਨ ਹੈ।
ਹਾਂਜੀ, ਚੌਥਾ ਦਿਨ ਅੱਜ ਮਾਂ ਸੂਈ ਨੂੰ ਦਸ ਕਿਲੋ ਤੋਂ ਉੱਪਰ ਦੁੱਧ ਆਪਾਂ ਚੋਣ ਡਏ ਆ। ਉਦੋਂ ਦੀ ਜਦੋਂ ਦੀ ਮੱਝ ਸੂਈ ਆ ਨਾ, ਸੂੰਦਿਆਂ ਸਾਰੀ ਅਗਲੇ ਡੰਗ ਆਪਣੇ ਕੋਲੇ ਆ ਗਈ, ਉਹ ਮੱਝ ਹੁਣੇ ਆਈ ਆਪਣੇ ਕੋਲੇ।
ਹਾਂਜੀ, ਲੈ ਵੀ।
ਹਾਂ, ਇਹ ਕਿਲੋ ਦੁੱਧ ਤੋਂ ਸਟਾਰਟ ਹੋਈ ਆ।
ਅੱਛਾ,
ਹਾਂਜੀ, ਇਹ ਜਿੱਥੋਂ ਆਪਾਂ ਲਈ ਆ ਗਰੰਟੀ ਨਾਲ ਹੀ ਮੱਝ ਲਈ ਸੀ।
ਠੀਕ ਆ।
ਮਤਲਬ ਉਹਨਾਂ ਆਖਿਆ ਵੀ ਬਾਰਾਂ ਲੀਟਰ ਦੁੱਧ ਅਸੀਂ ਪਹਿਲੇ ਸੂਏ ਥੱਲੇ ਚੋਇਆ, ਹੁਣ ਦੂਸਰਾ ਸੂਆ ਸੂਈ ਹੈ।
ਅੱਛਾ, ਹੁਣ ਦੂਜਾ ਸੂਆ ਹੈ ਝੋਟੀ। ਹਾਂ, ਮਗਰ ਕੱਟਾ ਆ ਗਿਆ ਇਹਦੇ ਵੀ।
ਠੰਡੀ ਧੀਰੀ ਬਹੁਤ ਹੈ ਆ, ਕੱਟਾ ਹੈਗਾ ਵੀ ਪਿਓਰ ਨੀਲੀ ਰਾਵੀ ਦਾ।
ਲਓ ਵੀ ਦੋਸਤੋ, ਨੜੂ ਤੇ ਬੱਚਾ, ਬਿਲਕੁਲ ਗਿੱਲੇ ਨੜੂ ਤੇ, ਬਿਲਕੁਲ ਤੁਸੀਂ ਵੇਖੋਗੇ ਤਾਜ਼ਾ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ, ਤਾਜ਼ਾ ਬੱਚਾ ਬਿਲਕੁਲ, ਚਵਾ ਵੀ ਇਹਦੀ ਗਾੜ ਵੀ ਪੂਰੀ ਫੁੱਲ ਆ।
ਤੇ ਝੋਟੀ ਦੂਜਾ ਸੂਆ, ਅਕਸਰ ਆਪਾਂ ਕਹਿੰਦੇ ਰਹਿੰਦੇ ਵੀ
ਦੂਸਰਾ ਸੂਆ, ਠੰਡੀ ਧੀਰੀ ਆ। ਵੇਖੋ, ਇਹ ਨਹੀਂ ਕਈਆਂ ਵਪਾਰੀਆਂ ਨੇ ਉਹ ਮੱਝ ਥਣਾ 'ਚ ਤਾਂ ਆਈ ਆ ਭਾਈ ਆਪਾਂ ਲਿਆਉਣੀ ਕਰਕੇ, ਇਹ ਨਹੀਂ ਆਪਾਂ ਤੁਹਾਨੂੰ ਫੋਨ ਕੀਤਾ।
ਆਹ ਹਾਂ
ਤੇ ਕਈ ਡੰਗਰ ਵਪਾਰੀ ਚ ਆਉਂਦੇ ਨਹੀਂ, ਡੱਕ ਛੱਡਦੇ, ਵੀਡੀਓ ਬਣਾਉਂਦੇ ਮਾੜੇ।
ਆ, ਬਿਲਕੁਲ ਬਿਲਕੁਲ।
ਤੇ ਆਪਣੀਆਂ ਮੱਝਾਂ ਪੰਜ ਵਜੇ ਦੀ ਆਪਣੀ ਚਵਾਈ ਹੁੰਦੀ ਆ। ਆਹ ਵੇਖ ਲਓ ਭਾਈ, ਦੰਦ ਵਿਖਾਉਣ ਦੇ, ਵੇਖ ਲਓ ਕੰਨੀਆਂ ਵਾਲੇ ਬਰਾਬਰ ਨਹੀਂ ਹਲੇ।
ਹਾਂ, ਲਓ ਜੀ, ਠੀਕ ਆ, ਆ ਵੀ ਦਿਖਾਤੇ।
ਆਹ ਵੇਖ ਲਓ ਮੈਂ, ਹਾਂਜੀ, ਵਿਖਾ ਹੀ ਦਿੱਤੇ ਨੇ, ਆਹ ਵੀ ਵਿਖਾਤੇ ਨੇ।
ਲਓ ਵੀ, ਝੋਟੀ ਬਹੁਤ ਖੂਬਸੂਰਤ ਆ ਦੋਸਤੋ।
ਤੇ ਹਾਂਜੀ ਹਾਂਜੀ, ਪਾਕਿਸਤਾਨੀ ਨੀਲੀ ਹੈ।
ਤੇ ਜਿੱਦਾਂ ਆਪਾਂ ਇੱਕ ਪਾਕਿਸਤਾਨੀ ਨੀਲੀ ਕਹਦੇ ਨੇ, ਪਾਕਿਸਤਾਨੀ ਉਹ ਬ੍ਰਾਂਡ ਆ, ਠੀਕ ਆ।
ਸਾਡੇ ਹੈਗੇ ਆ ਬਾਰਡਰ ਏਰੀਆ, ਸਾਡੀਆਂ ਮੱਝਾਂ ਇੱਥੋਂ ਆਪਾਂ ਲਈਆਂ।
ਆ
ਤੇ ਦੁੱਧ ਦੇ ਨਾਲ ਜੇ ਆਪਾਂ ਟਾਈਮ ਤੇ ਛੱਡੀ ਹੋਵੇ ਤੇ ਫਿਰ ਪੂਰਾ ਚੱਡਾ, ਬਾਕੀ ਨਿੱਗਰ ਚੱਡੇ ਦੀ ਆ, ਪੂਰਾ ਦੁੱਧ
ਅੱਜ ਸਰਵਣ ਭਾਈ ਇੱਕ ਵਾਰੀ ਫੇਰ ਕਨਫਰਮ ਕਰਾਈਏ, ਕੀ ਬੌਲਾ ਹੋਣੇ ਦੇ ਥੱਲੇ ਜਾਂ ਦੁੱਧ ਬੌਲਾ ਕੱਚਾ ਦਸ ਲੀਟਰ ਤੋਂ।
ਦਸ ਲੀਟਰ ਤੋਂ ਉੱਪਰ ਆ ਵੀਰ ਅੱਜ। ਹਾਂਜੀ, ਦਸ ਲੀਟਰ ਮੰਨ ਕੇ ਚੱਲ ਲਓ ਤੁਸੀਂ।
ਬਾਕੀ ਬੰਦ ਲੇਵਾ ਦੋਸਤੋ, ਬਿਲਕੁਲ ਚੌਰਸ ਲੇਵੇ ਦੇ ਵਿੱਚ, ਕੱਲਾ ਕੱਲਾ ਥਣ ਲੱਗਾ, ਨਖੇੜ ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ, ਬਹੁਤ ਚਵਾ ਪਸਮਾ ਬਹੁਤ ਵਧੀਆ ਹੈ।
ਆਪਸੀ ਥਣਾਂ ਦਾ ਨਖੇੜ ਵੇਖੋ, ਬਹੁਤ ਕਮਾਲ ਦੀ ਝੋਟੀ, ਕੱਲੀ ਗੱਲ ਹੀ ਨਹੀਂ ਹੈਗੀ ਦੋਸਤੋ।
ਹਾਂਜੀ,
ਬਾਕੀ ਝੋਟੀ ਦੇ ਪੱਲੇ ਬਹੁਤ ਕੁਛ ਆ ਵੇਖੋ, ਠੀਕ ਆ।
ਠੰਡੀ ਬੜੀ ਆ। ਹਾਂਜੀ, ਠੰਡੀ ਬੜੀ ਜ਼ਿਆਦੀ ਆ।
ਤੇ ਸੀਲ ਸਾਊ ਵੀ ਕਾਫੀ ਹੈਗੀ ਏ, ਚੋਣ ਚਾਣ ਵੀ ਚੰਗੀ ਏ ਬਿਲਕੁਲ ਜੀ।
ਹੂੰ, ਬਹੁਤ ਜ਼ਿਆਦੀ ਚੰਗੀ ਵੀਰ। ਕਈ ਵਪਾਰੀ ਆਪਣੇ ਚਲ ਮਹਾਰਾਜ ਦੀ ਕਿਰਪਾ ਨਾਲ ਰੋਜ਼ਾਨਾ ਡੰਗਰ ਵੇਖਦਾ ਤੁਸੀਂ, ਇਸ ਤਰ੍ਹਾਂ ਹੀ ਇਹ ਨਹੀਂ ਕੋਈ ਕਈ ਕਈ ਵਪਾਰੀ ਉੱਤੇ ਫੁਲਕਾਰੀਆਂ ਪਾ ਦਿੰਦੇ ਆ, ਰੱਸੇ ਨਵੇਂ ਪਾ ਦਿੰਦੇ, ਜੋ ਕੁਛ ਡੰਗਰ ਨੇ ਦੇਣਾ ਹੈ ਨਾ ਕੋ ਫੁਲਕਾਰੀ ਨੇ ਦੇਣਾ, ਨਾ ਰੱਸੇ ਨੇ ਦੇਣਾ ਹੈ।
ਹਾਂ ਬਿਲਕੁਲ ਜੀ ਬਿਲਕੁਲ। ਆ ਨਾ ਸਿੰਗਲ ਖੱਡੀ ਨੇ ਦੇਣਾ ਹੈ।
ਜੇ ਇਹਦੇ ਕਰਤੂਤ ਡੰਗਰ ਚ ਹੋਵੇ ਫੇਰ ਹੀ ਅਗਲੇ ਪੈਸੇ ਲਾਉਣੇ।
ਬਿਲਕੁਲ ਜੀ ਬਿਲਕੁਲ।
ਹੁਣ ਕਈਆਂ ਦੇ ਵੇਖ ਹੱਡੀਆਂ ਕੱਜਣ ਦੇ ਮਾਰਿਆ ਉੱਤੇ ਫੁਲਕਾਰੀਆਂ ਪਾਈਆਂ ਹੁੰਦੀਆਂ ਐ, ਤਿੰਨ ਤਿੰਨ ਚਾਰ ਚਾਰ ਰੱਸੇ ਚਾੜੇ ਹੁੰਦੇ ਆ, ਉਹ ਕਮਲ ਪੈਂਦਾ ਡੰਗਰ ਨੂੰ।
ਆ ਹਾਂ ਆ
ਤੇ ਆਪਾਂ ਜੋ ਕੁਛ ਪਿੱਛੋਂ ਆਵੇ ਉਸ ਤਰ੍ਹਾਂ ਹੀ ਆਪਣੀਆਂ ਮਹਾਰਾਜ ਦੀ ਕਿਰਪਾ ਨਾਲ ਡੰਗਰ ਵੇਖਦੇ ਆ।
ਆ ਚਲੋ ਜੀ, ਹਰ ਇੱਕ ਦੀ ਸਮਝ ਆਪੋ ਆਪਣੀ। ਬਾਕੀ ਝੋਟੀ ਨੀਲੀ ਦੀ ਆ ਦੋਸਤੋ, ਸੋਹਣੇ ਕਾਰਗੁਜ਼ਾਰੀ ਆ।
ਹਾਂਜੀ, ਆ ਇੱਕ ਹਾਂਜੀ
ਕੋਈ ਤਿੰਨਾਂ ਚੌਂ ਦਿਨਾਂ ਦੇ ਦੌਰਾਨ ਕੋਈ ਦਸ ਕੁ ਕਿਲੋ ਤੋਂ ਸ਼ੁਰੂਆਤ ਕੀਤੀ ਆ।
ਹਾਂਜੀ ਹਾਂਜੀ, ਬਾਕੀ ਚੌਦਾਂ ਲੀਟਰ ਭਾਈ ਦੁੱਧ, ਚੌਦਾਂ ਲੀਟਰ ਦੁੱਧ ਚਵਾਊਗੀ ਝੋਟੀ।
ਵੇਲ ਵੇਖੋ, ਵੇਲ ਬੜੀ ਸੋਹਣੀ ਆ, ਲੰਮੀ ਆ, ਕੱਦ ਕਾਠ ਵੀ ਸੋਹਣਾ, ਕੱਦ ਵੀ ਕੋਈ ਦੂਰੋਂ ਨੇੜਿਓਂ ਆ ਰਿਹਾ ਭਰਾ, ਕਿਉਂਕਿ ਇਹ ਦੋਸਤੋ ਇਨਵੀਟੇਸ਼ਨ ਹੀ ਆ, ਸੱਦਾ ਹੀ ਹੁੰਦਾ ਸਾਰਿਆਂ ਵੀਰਾਂ ਨੂੰ ਵੀ ਇੱਥੇ।
ਉਹ ਕੱਟੇ ਨੇ ਮੂੰਹ ਮਾਰਤਾ ਵੀ ਪਸਮ ਆਉਣੀ।
ਹਾਂਜੀ, ਕੋਈ ਗੱਲ ਨਹੀਂ, ਉਹ ਬੱਚਾ ਸੀ ਕੋਲ ਬੱਚਾ।
ਹਾਂ, ਆ ਵੀ ਹੁਣੇ ਇਹਨੇ ਪਸਮ ਜਾਣਾ।
ਤੇ ਬਾਕੀ ਕਾਰਗੁਜ਼ਾਰੀ ਦੋਸਤੋ ਚੰਗੀ ਆ ਝੋਟੀ ਦੀ, ਦਸ ਕੁ ਕਿਲੋ ਤੋਂ ਸਟਾਰਟ ਹੋਈ ਆ ਤੇ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ।
ਇਹਨੇ ਭਾਈ ਤੇਰਾਂ ਚੌਦਾਂ ਲੀਟਰ ਦੁੱਧ ਝੋਟੀ ਨੇ ਚਵਾਉਣਾ ਹੀ ਚਵਾਉਣਾ ਇਹਨੇ।
ਬਿਲਕੁਲ ਜੀ ਬਿਲਕੁਲ।
ਠੰਡੀ ਧੀਰੀ ਬੜੀ ਆ ਭਾਈ, ਆ ਇਸ ਤਰ੍ਹਾਂ ਨਹੀਂ ਤਾਂ ਇਹੋ ਜਿਹੇ ਰੱਸੇ ਨਾਲ ਕਿਤੇ ਡੰਗਰ ਰਹਿੰਦਾ ਹੈ।
ਲਓ ਜੀ, ਬਾਕੀ ਪਸ਼ੂ ਵੇਖ ਕੇ ਦੋਸਤੋ ਆਨੰਦ ਆ ਜਾਊਗਾ, ਬਹੁਤ ਸੋਹਣੇ ਚੰਗੇ ਪਲੇ ਪਲੋਸੇ, ਚੰਗੇ ਪਲੇ ਪਲੀਤੇ ਪਸ਼ੂ ਆ।
ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਆਪਾਂ ਉਹ ਮਾੜਾ ਡੰਗਰ ਨਹੀਂ ਖਰੀਦੀਦਾ, ਆਪਣੀ ਵੱਲੋਂ ਤੇ ਚੰਗੀ ਕਰਕੇ ਲਿਆਈਦੀ ਆ।
ਤੇ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਦੋਸਤੋ ਜਿਹੜੇ ਵੀਰ ਨੇ ਜਿੰਨਾ ਪੈਸਾ, ਜਿਹੋ ਜਿਹਾ ਪੈਸਾ ਲਾਉਣਾ, ਜਿੰਨਾ ਪੈਸਾ ਲਾਓਗੇ, ਜਿਹੋ ਜਿਹਾ ਪਸ਼ੂ ਖਰੀਦਣਾ ਚਾਹੋਗੇ, ਉਹੋ ਜਿਹਾ ਪਸ਼ੂ ਮਿਲ ਜੂਗਾ। ਝੋਟੀਆਂ ਬੜੀਆਂ ਸ਼ੌਕੀਨ, ਸੋਹਣੀਆਂ ਸੁਨੱਖੀਆਂ ਆ।
ਅੱਗੇ ਬੰਨ ਆਵਾਂ ਕਿਤੇ ਬੰਨ੍ਹ ਨਹੀਂ ਥੱਲੇ ਹੱਥ ਮੁੱਲ।
ਕੋਈ ਨਹੀਂ, ਹਾਂ ਬਣ ਦੋ ਨਾਲ ਹੀ ਇੱਥੇ ਜੀ।
ਜੋ ਦੱਸਾਂਗੇ ਪਾ ਉਹ ਨਿਕਲੂਗਾ।
ਆਹ ਲਓ ਜੀ, ਠੀਕ ਆ।
ਹੁਣ ਬਹੁਤੇ ਲੋਕ ਕਹਿੰਦੇ ਆ ਵੀ ਚੱਲ ਆਨਲਾਈਨ ਭੇਜ ਦਿਓ, ਆਪਾਂ ਉਹ ਨਹੀਂ ਕੰਮ ਕਰਦੇ ਵੀਰ, ਆਨਲਾਈਨ ਨਹੀਂ, ਅਗਲੇ ਨੂੰ ਆਨੇ ਤੂੰ ਪੈਸੇ ਦੇਣੇ ਆ।
ਆਹ ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਵੀਡੀਓ ਦੇ ਵਿੱਚ ਕਈ ਵਾਰੀ ਡੰਗਰ ਚੰਗਾ ਜਾਪਦਾ ਏ, ਕੋਲ ਜਾਈਏ ਤੇ ਮਾੜਾ ਜਾਪਦਾ ਏ।
ਹਾਂ ਸਹੀ ਹੈ।
ਅਗਲੇ ਨੇ ਸੌਦਾ ਕੀਤਾ ਵੀ ਇਹ ਆਨੇ ਜਦੋਂ ਤੂੰ ਆ ਜਾਏਗਾ ਦੋ ਚਾਰ ਸੌ ਕਿਲੋਮੀਟਰ ਤੋਂ, ਵੱਡੀ ਗੱਲ ਜੇ ਤੇਰੇ ਨਾਂ ਪਸੰਦ ਉਹਦਾ ਤੇਲ ਹੀ ਆ ਦੋ ਚਾਰ ਸੌ ਦਾ, ਮੋੜ ਕੇ ਵਾਪਸ ਚੱਲ ਜਾਏਗਾ।
ਹਾਂ ਹਾਂ ਬਿਲਕੁਲ। ਤੇ ਸਰਵਣ ਬਾਈ,
ਜਦੋਂ ਦਾ ਜੇ ਘਰ ਜਾ ਕੇ ਮੁੜ ਕੇ ਪਛੋਂ ਤੋਂ ਆਉਂਦਾ ਰਵੇਂ ਮਾੜੀ ਆ ਗਈ ਆ, ਉਹ ਤੇ ਨਹੀਂ ਆਨੇ ਵੀ ਆਣ ਕੇ ਵੇਖ ਕੇ ਦੋ ਡੰਗ ਚੋ ਕੇ ਖੜੋ ਤਸੱਲੀ ਕਰਕੇ।
ਹਾਂ ਬਿਲਕੁਲ ਜੀ, ਬਿਲਕੁਲ।
ਕਈ ਆਂਦੇ ਹੁੰਦੇ ਆ ਵੀਰ ਤੂੰ ਭੇਜ ਦੇ ਪੈਸੇ ਪਾ ਦਿੰਨੇ ਆ,
ਉਹ ਇਹ ਇਹ ਸਰਵਣ ਆਪਾਂ ਵੀ ਬਾਈ ਕਹਿ ਦਿੰਦੇ ਵੀ ਕੱਦ ਕਾਠ ਕਈ ਨਾ ਆਪਦੇ ਵੱਲੋਂ ਦੱਸਿਆ ਜਾਂਦਾ ਵੀ ਵੱਡਾ, ਵੱਡੇ ਨੂੰ ਵੱਡਾ ਕਿਹਾ ਜਾਂਦਾ, ਕਈ ਵਾਰ ਉਹਨਾਂ ਦੀ ਨਿਗਾਹ 'ਚ ਐਂ ਲੱਗਦਾ ਵੀ ਛੋਟਾ ਹੁੰਦਾ ਤੇ ਆਪਦਾ ਦਰਮਿਆਨਾ ਹੁੰਦਾ, ਤੇ ਆਪਦੀ ਇੱਥੇ ਜ਼ਰੂਰ ਅੱਖੀ ਕੱਢਿਆ ਕਰੋ ਆਣ ਕੇ।
ਵੱਡਾ ਉਹ ਛੋਟਾ ਆ ਉਹ। ਆਖੀ ਆਪਦਾ ਡੰਗਰ ਵੇਖ ਕੇ ਖੜੋ ਕਿ ਪੈਸੇ ਜਿਹੜੇ ਦੇਣੇ ਆ ਅਸੀਂ ਪੈਸੇ ਲੈਣੇ ਆ, ਅਸੀਂ ਪਾਟਾ ਨੋਟ ਨਹੀਂ ਲੈਣਾ, ਤੇ ਆਪਣੀ ਤਸੱਲੀ ਕਰਕੇ ਖੜੋ, ਭਰੋਸਾ ਨਾ ਕਰੋ।
ਲੱਖਾਂ ਰੁਪਈਏ ਲੱਗ ਜਾਂਦੇ ਆ ਪਸ਼ੂ ਖਰੀਦਣ ਲੱਗਿਆ। ਤੇ ਇਹਦਾ ਮੁੱਲ ਦੱਸ ਦਈਏ ਸਰਵਣ ਵੀਰ, ਮੁੱਲ ਕੀ ਇਹਦਾ?
ਮੁੱਲ ਵੀਰ ਜੀ ਚਲੋ ਮੰਗਣ ਨੂੰ ਜੋ ਮਰਜ਼ੀ ਮੰਗੀ ਜੇ, ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ।
ਹਾਂਜੀ, ਬਾਕੀ ਦੁੱਧ ਚਵਾਊਗੀ ਪੂਰਾ ਫੁੱਲ ਝੋਟੀ ਏ।
ਲਓ ਜੀ, ਇੱਕ ਤੀਹ ਦੀ। ਲਓ ਜੀ, ਠੀਕ ਆ।
ਹਾਂਜੀ
ਇਹ ਦੋਸਤੋ ਇੱਕ ਤੀਹ ਦੀ ਮਿਲ ਜੂਗੀ ਤੁਹਾਨੂੰ।
ਹਾਂਜੀ
ਝੋਟੀ ਚੰਗੀ ਖਾਸੀ ਹੈ, ਸਪੈਸ਼ਲ ਝੋਟੀ ਆ, ਜ਼ਰੂਰ ਹੱਥ ਪਾ ਲਿਓ।
ਹਾਂਜੀ, ਗੰਦ ਨੀ ਗਾ।
ਬਿਲਕੁਲ ਸੱਜਰ ਸੂਆ, ਕੋਈ ਦੋ ਤੋਂ ਤਿੰਨ ਤਿੰਨ ਦਿਨਾਂ ਦੇ ਵਿੱਚ ਸੂਈ ਹੈ।
ਦੁੱਧ ਚੌਦਾਂ ਪੰਦਰਾਂ ਲੀਟਰ ਨੇ, ਚੌਦਾਂ ਲੀਟਰ ਦੁੱਧ ਗਰਮੀ ਦੇ ਵਿੱਚ ਵੀ ਇਹਨੇ ਚਵਾਉਣਾ ਹੈ।
ਹਾਂ
ਦਸ ਕਿਲੋ ਦੁੱਧ ਇਹਦੇ ਥੱਲੇ ਅੱਜ ਹਾਜ਼ਰ ਆ, ਭਾਵੇਂ ਵੀਡੀਓ ਕਾਲ ਤੇ ਕੋਈ ਚਵਾਲੇ, ਭਾਵੇਂ ਆਣ ਕੇ ਚੋਲੇ ਕੋਲ।
ਠੀਕ ਹੈ ਜੀ।
ਅੱਜ ਚੌਥੇ ਦਿਨ ਦੀ ਇਹ ਝੋਟੀ ਸੂਈ ਅੱਜ।
ਲੈ ਵੀ ਵੀਰ ਸਰਵਣ, ਅਗਲੀ ਜਿਹੜੀ ਝੋਟੀ ਆ, ਅਗਲੀ ਮੱਝ ਦਿਖਾਈਏ, ਉਹ ਵੀ ਕਰੀਏ ਪੇਸ਼। ਅੱਗੇ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਵਿਖਾ ਦਿੰਦੇ ਆ ਬ੍ਰਾਂਡ। ਆਹ ਲਓ ਜੀ, ਠੀਕ ਆ।
ਹਾਂਜੀ, ਇੱਧਰ ਆ ਜਾ।
ਇੱਕ ਤੋਂ ਇੱਕ ਵੱਧ ਕੇ ਪਸ਼ੂ ਤੁਰੇ ਆਉਂਦੇ ਆ, ਠੀਕ ਆ। ਆਹ ਵੇਖੋ। ਤੇ ਸਰਵਣ ਵੀਰ ਇਹਦਾ ਸੂਆ ਕਿੰਨਵਾਂ?
ਇਹ ਵੀਰ ਜੀ ਆਪਾਂ ਤੀਸਰਾ ਸੂਆ ਕਰਕੇ ਲਿਆਂਦੀ ਆ।
ਲਓ ਜੀ, ਤੀਜਾ ਸੂਆ ਮੰਨ ਕੇ ਅੱਗੋਂ ਲਿਆਂਦੀ ਆ ਤੇ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਰਿਕਾਰਡ ਵਾਲੀ ਮੈਂ ਆਏ।
ਬਿਲਕੁਲ ਸਟੇਟ ਪਟਾ, ਠੀਕ ਆ ਜੀ।
ਹਾਂਜੀ, ਆਹ ਵੇਖੋ ਨੀਲੀ ਦੀ ਮਗਰ ਪਿਓਰ ਕੱਟੀ ਇਹਦੀ, ਨੀਲੀ ਰਾਵੀ ਦੀ ਕੱਟੀ ਆ, ਨੀਲੀ ਦੀ ਪਿਓਰ ਮੱਝ ਆ ਪਾਕਿਸਤਾਨ, ਪੂਰੇ ਵੱਡੇ ਕੱਦ ਦੀ।
ਮਗਰ ਕੱਟੀ ਆ ਗਈ ਨੀਲੀ ਦੀ। ਹਾਂ ਮੱਝ ਵੀ ਵੱਡੇ ਪੱਲੇ ਦੀ ਹੈ, ਵੱਡਾ ਕੱਦ ਕਾਠ।
ਤੇ ਦੁੱਧ ਦਾ ਵੀ ਭਾਜੀ ਇਹਦਾ ਬੜਾ ਜ਼ਿਆਦਾ ਰਿਕਾਰਡ ਆ।
ਹਾਂ ਹਾਂ ਹਾਂ।
ਹਾਂਜੀ
ਲਓ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਬਾਕੀ ਮਾਰਕਿੰਗ ਨਿਸ਼ਾਨ ਆ, ਤੁਸੀਂ ਵੇਖ ਕੇ ਚੈੱਕ ਕਰੋ।
ਹਾਂਜੀ, ਫਿਰ ਹਾਂਜੀ ਇਹ ਹਫ਼ਤਾ ਹੋ ਗਿਆ ਇਹਨੂੰ ਸੂਈ ਨੂੰ।
ਤੇ ਇਹ ਵੀ ਅੱਜ ਦੂਜੇ ਤੀਜੇ ਦਿਨ ਚ ਹੀ ਆ, ਹਫਤਾ ਹੋ ਗਿਆ।
ਹਾਂਜੀ ਹਾਂਜੀ,
ਤੇ ਹਫਤੇ ਦੇ ਦੌਰਾਨ ਅੱਜ ਦੁੱਧ ਹੀ ਆ ਗਿਆ।
ਦੋ ਦੁੱਧ ਦੇ ਥੱਲੇ ਅੱਜ ਭਾਈ ਚੌਦਾਂ ਲੀਟਰ ਦੁੱਧ ਚੋ ਕੇ ਦਵਾਂਗੇ।
ਦੁੱਧ ਕਿੰਨਾ ਹੋਊਗਾ? ਚੌਦਾਂ ਲੀਟਰ।
ਹਾਂਜੀ ਹਾਂਜੀ
ਲਓ ਜੀ, ਚੌਦਾਂ ਲੀਟਰ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਮੱਝ ਵੱਡੀ ਆ ਦੋਸਤੋ।
ਹਾਂਜੀ, ਬਾਕੀ ਭਾਈ ਅਸੀਂ ਇਹ ਨਹੀਂ ਆਂਦੇ ਵੀ ਅਸੀਂ ਤੁਹਾਨੂੰ ਅਠਾਰਾਂ ਉੱਨੀ ਲੀਟਰ ਮਿਣ ਦਾਂਗੇ, ਅਸੀਂ ਜੋ ਮੌਕੇ ਤੇ ਉਹੋ ਹੀ ਦੱਸਾਂਗੇ। ਬਾਕੀ ਸਾਨੂੰ ਪਿਛਲੇ ਆਖਿਆ ਵੀ ਅਠਾਰਾਂ ਲੀਟਰ ਮੱਝ ਦੁੱਧ ਚੋਂਦੀ ਆ।
ਠੀਕ ਆ ਜੀ,
ਹਾਂ, ਅਸੀਂ ਜੋ ਅੱਜ ਅੱਜ ਸਾਡੇ ਘਰ ਮੌਕੇ ਤੇ ਅਸੀਂ ਉਹ ਚੋ ਕੇ ਦੇਵਾਂਗੇ। ਹਾਲੇ ਇਹਨੇ ਮੈਲਾ ਮੂਲਾ ਸੁੱਟ ਕੇ ਚਲੋ ਪੰਦਰਾਂ ਸੋਲਾਂ ਲੀਟਰ ਦੁੱਧ ਇਹਨੇ ਮੈਂ ਨੇ ਕਰਮ ਵਾਲੀ ਨੇ ਗਰਮੀ 'ਚ ਦੇਣਾ ਹੀ ਦੇਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਮਗਰ ਕੱਟੀ ਆ ਦੋਸਤੋ, ਨਿਸ਼ਾਨੀ ਨਿਸ਼ੂਨੀ ਮਗਰ ਕੱਟੀਆਂ ਵਿੱਚ ਪੂਰੀ, ਠੀਕ ਹੈ ਜੀ।
ਕੱਟੀ ਵੀ ਪੂਰੀ ਇੱਕ ਨੰਬਰ ਦੀ ਆ ਭਾਈ, ਸਾਰੀ ਐ ਵਧੀਆ ਪਿਓਰ ਕੱਟੀ, ਚੰਗੇ ਟੀਕੇ ਦੀ ਆ ਕਿਸੇ ਦੀ।
ਆਹ ਲਓ ਜੀ, ਠੀਕ ਆ।
ਹਾਂਜੀ
ਸੋ ਅੱਖਾਂ ਉੱਖਾਂ ਮਦਰ ਦੇ ਉੱਪਰ ਸਾਰੀਆਂ, ਤੇ ਕੱਦ ਕਾਠ ਵੀ ਜਿਹੜਾ ਮਦਰ ਜਿੱਡਾ ਕਰੂਗੀ, ਮਾਂ ਜਿੱਡਾ ਕੱਦ ਕਾਠ ਹੋਊਗਾ।
ਹਾਂਜੀ ਹਾਂਜੀ, ਵੱਡੇ ਕੱਦ ਦੀ ਆ ਮੈਂ ਪੂਰੀ ਠੰਡੀ ਧੀਰੀ।
ਜੰਮਦਿਆਂ ਸਾਰੇ ਕੱਟੀ ਦੀ ਆ ਜਿਹੜੀ ਤੁਸੀਂ ਹਾਈਟ ਗਰੋਥ ਕੱਟੀ ਦੀ ਵੇਖ ਲਓ, ਬਹੁਤ ਸੋਹਣੀ।
ਹਲੇ ਕੱਲ ਆਈ ਆ ਥੋੜੇ ਜਿਹੇ ਨਾ ਪੱਠੇ ਪੁੱਠੇ ਮਤਲਬ ਇਹਨਾਂ ਨੇ ਘੱਟ ਚੁੱਕੇ ਹਲੇ।
ਅੱਛਾ ਸਰਵਣ ਭਾਈ, ਬਾਕੀ ਚੋਣ ਚਾਣ ਚੰਗੀ ਸਪੈਸ਼ਲ ਨਿਕਲੀ।
ਵੀਰ ਜੀ ਕੋਈ ਭੂਰ ਛੱਟਾ ਨਹੀਂ ਕਿਸੇ ਥਣ ਦੇ ਵਿੱਚੋਂ ਵੀ, ਦੋ ਢਾਈ ਲੀਟਰ ਦੀ ਵੀ ਮੈਂ ਦੀ ਗਾੜ ਆ, ਐ ਚਵਾਪ ਸਮਾਨ ਠੰਡੀ ਧੀਰੀ ਪੂਰੀ ਆ।
ਠੀਕ ਹੈ ਜੀ।
ਬਾਕੀ ਇਹ ਵੀ ਤੁਸੀਂ ਯਕੀਨ ਕਰਿਓ ਹੁਣ ਆ ਬਾਰਾਂ ਵਜੇ ਜਾਂ ਇੱਕ ਵਜੇ ਏ, ਆਪਾਂ ਛੇ ਵਜੇ ਦੀ ਮੈਂ ਚੋਈ ਆ, ਸਾਢੇ ਪੰਜ ਦੀ ਲਾ ਲਓ, ਤੇ ਜੇ ਕਈਆਂ ਨੇ ਜੇ ਟਾਈਮ ਤੇ ਛੱਡੀ ਹੋਵੇ ਤੇ ਫਿਰ ਜਿੱਦਾਂ ਮੰਡੀ ਵਾਲੀਆਂ ਨਹੀਂ ਤੇ ਉਸ ਤਰ੍ਹਾਂ ਮੈਂ ਬਣ ਜਾਂਦੀ ਹੈ, ਜਿਸ ਤਰ੍ਹਾਂ ਉਹਨਾਂ ਏਕੜੇ ਲਾਏ ਹੁੰਦੇ, ਬੜੀ ਜ਼ਿਆਦਾ ਬੜੀ ਜ਼ਿਆਦੀ ਮੈਂ ਬਣਦੀ ਹੈ।
ਹਾਂ ਹਾਂ ਠੀਕ ਆ, ਹੂੰ ਬਾਜ਼ਾਰ ਬਜ਼ੂਰ ਚੰਗਾ ਲਾਇਆ ਹੋਵੇ। ਲੈ ਵੀ ਸਰਵਣ, ਇੱਕ ਵਾਰੀ ਬਾਹਰ ਖੋਲ ਕੇ ਕੱਢ ਕੇ ਦਿਖਾਈਏ, ਕਿਉਂਕਿ ਮੱਝ ਵੱਡੀ ਹੈ ਤੇ ਥੋੜਾ ਜਿਹਾ ਇਹਨੂੰ ਖੁੱਲੀ ਜਗ੍ਹਾ ਦੇ ਵਿੱਚ ਇੱਧਰ ਕੱਢੀਏ ਇੱਕ ਵਾਰੀ। ਆ ਲਓ ਜੀ, ਠੀਕ ਹੈ।
ਐਨੂੰ ਇੱਕ ਘੁੰਮ ਬਹੁਤ ਜ਼ਿਆਦੀ ਵੀਰ ਮੈਂ ਬਣਦੀ ਆ, ਕਿਤੇ ਜਿਸ ਤਰ੍ਹਾਂ ਮੰਡੀ ਵਾਲੀਆਂ ਟਾਈਮ ਤੇ ਛੱਡੀਆਂ ਨਾ, ਉਸ ਤਰ੍ਹਾਂ ਮੈਂ ਬਣਦੀ ਆ ਪੂਰੀ ਫੁੱਲ ਏ।
ਆ ਠੀਕ ਆ ਜੀ। ਲਓ ਦੋਸਤੋ, ਵੈਸੇ ਚਵਾਈ ਜਿਹੜੀ ਮਾਰਨਿੰਗ ਜਿਹੜਾ ਟਾਈਮ ਤੁਹਾਨੂੰ ਦੱਸਿਆ ਗਿਆ, ਉਸੇ ਟਾਈਮ ਤੇ ਜਿਹੜੀ ਚਵਾਈ ਹੋਈ ਇਹਨਾਂ ਦੀ,
ਉਸੇ ਟਾਈਮ ਤੇ ਬਾਈ ਛੇ ਤੋਂ ਛੇ ਕੋਈ ਟਾਈਮ ਨਾਲ ਟਾਈਮ ਚੋਲੇ ਇਹਨੂੰ ਆਪਾਂ, ਟਾਈਮ ਤੋਂ ਕੋਈ ਇੱਕ ਦਸ ਮਿੰਟ ਦਾ ਟਾਈਮ ਨਹੀਂ ਹੈਗਾ।
ਤੇ ਚੌਦਾਂ ਕਿਲੋ ਤੇ ਹੁਣ ਚੱਲ ਰਹੀ ਆ।
ਹਾਂਜੀ ਭਾਈ, ਇਹਦਾ ਉਸ ਤਰ੍ਹਾਂ ਉਹਨਾਂ ਨੇ ਮੈਨੂੰ ਸਤਾਰਾਂ ਅਠਾਰਾਂ ਲੀਟਰ ਦੁੱਧ ਦੱਸਿਆ, ਆਪਾਂ ਜਿੰਨਾ ਮੌਕੇ ਤੇ ਅੱਜ ਅੱਜ ਚਵਾ ਦਾਂਗੇ ਇਹਨਾਂ ਚੌਦਾਂ ਲੀਟਰ ਦੁੱਧ।
ਹਾਂਜੀ, ਠੀਕ ਆ ਜੀ, ਠੀਕ।
ਹਾਂਜੀ, ਚੋ ਕੇ ਕੋਈ ਦੋ ਟਾਈਮ ਲੈ।
ਲਓ ਵੀ ਦੋਸਤੋ, ਸੋਹਣਾ ਮਿਲਕ ਆ, ਠੀਕ ਆ ਜੀ। ਵੈਸੇ ਛੇਆਂ ਸੱਤਾਂ ਕੁ ਦਿਨਾਂ ਦੇ ਥੱਲੇ
ਹਾਂਜੀ, ਹਫਤਾ ਹੀ ਹਲੇ, ਹਫਤਾ ਵੀ ਨਹੀਂ ਸੂਈ ਨੂੰ ਹੋਇਆ ਹਲੇ ਭਾਜੀ, ਹਫਤੇ ਅੰਦਰ ਆ ਮੱਝ ਹਲੇ।
ਤੇ ਮਗਰ ਕੱਟੀ ਆ, ਠੀਕ ਆ ਜੀ।
ਕੱਟੀ ਆ, ਚਵਾਪ ਸਮਾ।
ਮਗਰ ਕੱਟੀ ਫੀਮੇਲ ਕਾਫ ਆ,
ਹਾਂਜੀ, ਬਹੁਤ ਚਵਾਪ ਸਮਾ ਬਹੁਤ ਇੱਕ ਨੰਬਰ ਦਾ ਹੈ।
ਠੀਕ ਆ।
ਇਹ ਬਾਂਦੀ ਦੰਦੀ ਭਾਈ ਮੈਂ ਚਾਰੂ ਚੂਰੂ ਪੂਰੀ
ਬਾਕੀ ਫੁੱਲ ਵੱਡੀ ਆ, ਵੱਡਾ ਕੱਦ ਕਾਠ ਆ, ਪੂਰੇ ਵੱਡੇ ਕੱਦ ਬੁੱਤ ਵਿੱਚ,
ਆਹ ਵੱਟ ਬੁੱਟ ਜੇ ਸਭ ਭਾਈ ਇਹ ਕੱਢ ਜਾਂਦੀ ਹੈ, ਕਿਤੇ ਮਾਸਾ ਜਿੰਨਾ ਨਹੀਂ ਮਤਲਬ ਰਹਿਣ ਦਿੰਦੀ ਆ।
ਜਿਵੇਂ ਜਿਵੇਂ ਸ਼ਾਮ ਨੂੰ ਲੇਵਾ ਭਰਦੀ ਹੈ।
ਹਾਂ, ਪੂਰਾ ਹੁਣ ਤੇ ਹਲੇ ਹਿਸਾਬ ਨਾਲ ਬਾਰਾਂ ਵਜੇ ਆ, ਆਪਾਂ ਕੋਈ ਇਹਨੂੰ ਟਾਈਮ ਨਹੀਂ ਲਾਇਆ ਹਲੇ, ਹਿਸਾਬ ਨਾਲ ਛੇ ਘੰਟੇ ਸਾਰੇ ਸੂਈ ਨੂੰ ਜਾਂ ਚੋਈ ਨੂੰ ਹੋਏ ਆ।
ਹਾਂ ਹਾਂ ਜੀ ਹਾਂਜੀ।
ਪਿਓਰ ਨੀਲੀ ਜਾਂ ਪਿਓਰ ਆਵੇ। ਕੱਟੀ ਤੇ ਮਾਰੇ ਮਾਰ ਦਿਓ,
ਆਹ ਲਓ ਜੀ, ਆਹ ਕੱਟੀ ਵੇਖੋ, ਠੀਕ ਆ।
ਕੱਟੀ ਦੀ ਵੀ ਅੱਖ ਉੱਖ ਪੂਰੀ ਬਿੱਲੀ ਮਾਂ ਤੇ ਹੀ ਆ ਕੱਟੀ।
ਆ ਬਿੱਲੀ ਕੱਟੀ, ਬਿੱਲੀ ਮਣਕੀ ਅੱਖ ਤੇ ਬਿਲਕੁਲ ਸਟੇਟ ਪਟਾ।
ਹਾਂਜੀ, ਦੋ ਮੱਝਾਂ ਸਾਹਿਬ।
ਲੈ ਵੀ ਵੀਰ ਸਰਵਣ, ਕਿੱਥੋਂ ਤੱਕ ਦੇ ਦਾਂਗੇ?
ਇਹ ਵੀਰ ਜੀ ਚਲੋ ਆਪਾਂ ਜਦੋਂ ਕੋਈ ਵੀਰ ਕਰੂਗਾ ਨਾ ਫੋਨ, ਉਦੋਂ ਹੀ ਆਪਾਂ ਇਹਦਾ ਮੁੱਲ ਕਰ ਦਾਂਗੇ, ਸਿੱਧਾ ਨਹੀਂ ਆਹੋ, ਕਿਉਂ ਇੱਕ ਦੋ ਵੀਰਾਂ ਨਾਲ ਮਾੜੀ ਮੋਟੀ ਗੱਲ ਚੱਲਦੀ ਆ।
ਆ ਅੱਛਾ, ਸਿੱਧਾ ਨਹੀਂ ਫਿਰ ਫੋਨ ਤੇ। ਅੱਛਾ ਜੀ,
ਉਹ ਤੇ ਮੈਨੂੰ ਕਹਿੰਦਾ ਸੀ ਤੂੰ ਵੀਡੀਓ ਨਾ ਪਾਈ, ਅਸੀਂ ਮੱਝ ਲੈ ਜਾਣੀ, ਤੇ ਫੇਰ ਵੀ ਮੈਂ ਕਿਹਾ ਚਲੋ ਹੁਣ ਤੇ ਆਏ ਤਾਂ ਆਹੋ ਦਿਖਾ ਮੁੱਲ ਫੋਨ ਤੇ ਜਿਹੜੇ ਵੀਰ ਦੇ ਪਸੰਦ ਉਹਦੇ।
ਆ ਚਲੋ ਦਿਖਾ ਦਈਏ, ਕੋਈ ਗੱਲ ਨਹੀਂ। ਲਓ ਦੋਸਤੋ, ਮੁੱਲ ਜਿਹੜਾ ਫੋਨ ਤੇ ਕੀਤਾ ਜਾਊਗਾ, ਤੇ ਜਿਹੜੇ ਵੀਰ ਦੇ ਪਸੰਦ ਹੋਈ ਤੇ ਤੁਸੀਂ ਕਾਲ ਕਰ ਲਿਓ, ਰੇਟ ਤੈਅ ਹੋ ਜਾਊਗਾ, ਠੀਕ ਹੈ ਜੀ, ਫੋਨ ਦੇ ਉੱਪਰ।
ਹਾਂ,
ਇਹ ਤੀਜੇ ਨੰਬਰ ਤੇ ਮੱਝ ਦਿਖਾਤੀ ਹੈ, ਤੇ ਇਸ ਤੋਂ ਅੱਗੇ ਵੀਰ ਸਰਵਣ ਕਿਹੜਾ ਪਸ਼ੂ? ਸਰਵਣ ਬਾਈ, ਇੱਕ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਹੈ,
ਇਹ ਵੀ ਚੌਥੇ ਨੰਬਰ ਤੇ ਭਾਈ ਤੀਸਰਾ ਸੂਆ ਹੈ।
ਤੀਜਾ ਸੂਆ।
ਹਾਂਜੀ, ਪਿਓਰ ਪਾਕਿਸਤਾਨੀ ਨੀਲੀ ਆ, ਵੇਖੋ ਅੱਖ ਉੱਖ ਬਿੱਲੀ, ਮਗਰਲੇ ਖੁਰ ਧੋਤੇ ਆ, ਪਿਓਰ ਪਾਕਿਸਤਾਨੀ ਇਹ ਵੀ ਨੀਲੀ ਆ ਓਰੀਜਨਲ, ਜਿਹਨੂੰ ਪਾਕਿਸਤਾਨੀ ਨੀਲੀ ਮੰਨਦੇ ਆ, ਉਹ ਨੀਲੀ ਆ ਇਹ।
ਹੂੰ ਹੂੰ ਠੀਕ ਆ ਜੀ। ਅੱਛਾ, ਇਹਨੂੰ ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਦਿਨ ਭਾਈ ਪੰਦਰਾਂ ਵੀਹ ਹੋ ਗਏ ਆ। ਉਹ ਵੇ ਕੱਟਾ ਉਧਰ ਬੱਝਾ, ਆਪਾਂ ਵਿਖਾ ਦਿੰਨੇ ਇਹਦਾ। ਆਹ ਹੁਣ ਧੁੱਪ ਦਾ ਪਤਾ ਕਰਕੇ ਨਹੀਂ ਲਿਆਂਦਾ।
ਠੀਕ ਆ ਜੀ। ਲਓ ਦੋਸਤੋ, ਅੱਗੇ ਕੱਟਾ ਬੱਝਾ, ਠੀਕ ਆ ਜੀ, ਬਰਾਂਡੇ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਬਾਅਦ ਚ ਦਿਖਾ ਦਾਂਗੇ।
ਹਾਂਜੀ, ਤੀਸਰਾ ਸੂਆ ਇਹ ਮਤਲਬ ਸੂਈ ਆ ਤੇ ਬਹੁਤ ਚਾਰੂ ਚੂਰੂ ਆ, ਚਵਾ ਪਸਮਾ ਵੀ ਇਹਦਾ ਬੜਾ ਚੰਗਾ, ਦੁੱਧ ਵੀ ਇਹ ਥੱਲੇ ਬਹੁਤ ਚੰਗਾ ਹੈ।
ਤੀਜਾ ਸੂਆ ਆ, ਦੁੱਧ ਕਿੰਨਾ ਵੈਸੇ ਹੋਣਾ?
ਦੁੱਧ ਭਾਜੀ ਉਤਰਾ ਆਮ ਵਪਾਰੀਆਂ ਵਾਲਾ ਪੰਦਰਾਂ ਕਿਲੋ ਆ, ਤੇਰਾਂ ਲੀਟਰ ਦੁੱਧ ਤੋਲਵਾ ਕੰਡੇ ਵਾਲਾ ਦੇ ਥੱਲੇ ਆ ਜਾ, ਦੋ ਲੀਟਰ ਤੋਂ ਢਾਈ ਤੇ ਲਾਗੇ ਬੰਨੇ ਦੀ ਗਾੜ ਆ।
ਅੱਛਾ ਜੀ, ਵੀ ਤੇਰਾਂ ਕਿਲੋ ਹੈਗਾ,
ਹਾਂਜੀ ਹਾਂਜੀ, ਇਹ ਬਣਦੀ ਵੀ ਬੜੀ ਜ਼ਿਆਦੀ ਆ ਮੱਝ। ਹੁਣ ਤਾਂ ਟਾਈਮ ਥੋੜਾ ਇੱਥੋਂ ਐ ਸ਼ਾਮਾਂ ਤੱਕ ਨਾ ਐ ਪੂਰਾ ਚੱਡਾ ਵੀ ਉਤਰਾ ਮੇਰੇ ਕੋਲ ਵੀਡੀਓ ਹੈਗੀ, ਤੈਨੂੰ ਵਿਖਾ ਦੇਣਾ ਇਹ ਟਾਈਮ ਤੇ ਬਣੀ ਦੀ।
ਪੰਦਰਾਂ ਕੁ ਦਿਨਾਂ ਦੀ ਹੈ।
ਹਾਂਜੀ, ਪੰਦਰਾਂ ਤੇ ਵੀਹ ਦਿਨ ਮੰਨ ਕੇ ਚਲੋ ਤੁਸੀਂ। ਉਹ ਵੀ ਕੱਟਾ ਆਪਾਂ ਹੈਗਾ ਪੂਰਾ।
ਠੀਕ ਹੈ ਜੀ। ਲੈ ਵੀਰ ਸਰਵਣ, ਇਹਨੂੰ ਖੋਲ ਕੇ ਦਿਖਾ ਦਈਏ। ਲਓ ਦੋਸਤੋ, ਤੇਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਤੀਜਾ ਸੂਆ, ਕੋਈ ਪੰਦਰਾਂ ਦਾ ਕੋਈ ਵੀਹਾਂ ਕੁ ਦਿਨਾਂ ਦਾ ਆਈਡੀਆ ਮੰਨ ਲੈ, ਠੀਕ ਹੈ ਜੀ।
ਹਾਂਜੀ, ਤੇ ਪਿਓਰ ਪਾਕਿਸਤਾਨੀ ਨੇ।
ਮਗਰ ਕਟਾ, ਮਗਰ ਕਟਾ ਤੇ ਮੱਝ ਇਹ ਵੀ ਤਕਰੀਬਨ ਦੀ ਮੈਂ ਮੈਂ ਹੀ ਆ, ਠੀਕ ਹੈ ਜੀ।
ਆਹ ਵੇ ਆਪਾਂ ਕੱਟਾ ਉਧਰ ਨੂੰ ਖੜਨੀ, ਉੱਥੇ ਵਿਖਾ ਹੀ ਦਿੰਨੇ ਆ। ਹਾਂਜੀ,
ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਹਾਂ ਪੂਰਾ ਵੱਡਾ ਕੱਦ ਬੁੱਤ,
ਬੜੇ ਵੱਡੇ ਕੱਦ ਕਾਠ ਦੀ ਮੈਂ ਆ ਪੂਰੀ ਤੇ। ਪਾਕਿਸਤਾਨੀ ਨੀਲੀ ਆ ਓਰੀਜਨਲ ਜਿਹਨੂੰ ਆਂਦੇ ਆ।
ਬਿਲਕੁਲ ਪਾਕਿਸਤਾਨੀ ਨੀਲੀ ਆ ਗਈ।
ਹਾਂਜੀ,
ਲਓ ਜੀ, ਪਾਕਿਸਤਾਨੀ ਨੀਲੀ ਦੇ ਵਿੱਚ ਆ ਜਾਂਦੀ ਹੈ।
ਉਹ ਕੱਟਾ ਜਿਹਾ ਭਾਈ ਜਿਹੜਾ ਉੱਠਣ ਡਿਆ ਵੇਖ ਲਓ। ਭਾਵੇਂ ਆਮ ਵਪਾਰੀ ਜਿੱਦੀ ਜਾਂਦੇ ਨੇ ਦਸਾਂ ਦਿਨਾਂ, ਚੱਲ ਇਹਨੂੰ ਵੀਹਾਂ ਕੁ ਦਿਨਾਂ ਦੇ ਅੰਦਰ ਆ ਸੂਈ ਉਹ ਜੀ ਅੜਿੰਗਣ ਡਿਆ ਜਿਹੜਾ।
ਆਹੋ, ਵੀਹ ਕੁ ਦਿਨ ਹਨਾ।
ਹਾਂਜੀ, ਕੱਟਾ ਹੀ ਆ, ਹੋ ਸਕਦਾ ਕੱਟੀ ਹੋਵੇ, ਮੈਂ ਵੇਖਿਆ ਨਹੀਂ, ਕੱਟਾ ਹੀ ਲਾਓ ਦੇ।
ਹਾਂ ਠੀਕ ਆ ਜੀ, ਠੀਕ ਹੈ। ਲਓ ਜੀ, ਬਾਕੀ ਕੱਟਾ ਮਗਰਾ ਦੋਸਤੋ, ਤੇ ਕੱਟਾ ਕੱਦ ਕੁੱਦ ਵੀ ਪੂਰਾ ਮਾਂ ਦੇ ਉੱਪਰ ਹੀ ਹੈ, ਠੀਕ ਹੈ।
ਮੈਂ ਕਿਹਾ ਕੱਟਾ ਪੂਰਾ ਕਾਇਮ ਆ। ਹਾਂਜੀ, ਮੈਂ ਭਾਈ ਪੂਰੀ ਫੁੱਲ ਮੈਂ ਬੰਦੀ, ਬੜੀ ਕਰਤੂਤ ਵਾਲੀ ਮੈਂ ਆ। ਚੁਆ ਪਸਮਾ ਵੀ
ਸੋ ਦੋਸਤੋ ਤੇਰਾਂ ਕਿਲੋ ਦੀ ਇਸ ਵਕਤ ਇਹਦੇ ਥੱਲੇ ਮਿਲਕਿੰਗ ਆ,
ਤੇਰਾਂ ਲੀਟਰ ਦੁੱਧ ਹਾਜ਼ਰ ਆ ਭਾਈ, ਹਾਜ਼ਰ ਮੌਕੇ ਤੇ ਜਿਹੜਾ ਚੋ ਕੇ ਉਹ ਤਰ੍ਹਾਂ ਵਿਖਾਲਾ ਇਹਦਾ ਪੰਦਰਾਂ ਕਿਲੋ ਦਾ ਏ।
ਠੀਕ ਆ ਜੀ। ਖੁੱਲਾ ਡੁੱਲਾ ਜਿਹੜਾ ਤੇਰਾਂ ਕਿਲੋ ਆ।
ਹਾਂਜੀ,
ਤੇ ਬਾਕੀ ਲੇਵੇ ਦੀ ਸਾਫ ਸਫਾਈ ਤੁਸੀਂ ਵੇਖੋ, ਬਖਾਲਾ ਬਖੂਲਾ ਬਿਲਕੁਲ ਪੱਧਰ ਬਖਾਲਾ ਲੇਵੇ ਦਾ, ਠੀਕ ਆ ਜੀ।
ਚਵਾ ਪਸਮਾ ਵੀ ਇੱਕ ਨੰਬਰ ਦਾ ਏ।
ਤੇ ਵਿਰਲ ਵੁਰਲ ਵੀ ਕਾਫੀ ਸੋਹਣੀ ਆ ਅਗਲੇ ਪਿਛਲੇ ਥਣਾਂ ਦੀ, ਸੱਜੀ ਖੱਬੀ ਬਹਿਣੀ ਦੀ ਵਿਰਲ ਚੰਗੀ ਆ, ਮਗਰਲੇ ਖੁਰ ਤੋਂ ਉੱਤੇ ਆ, ਠੀਕ ਆ।
ਹਾਂਜੀ,
ਅੱਖ ਬਿੱਲੀ ਆ, ਮੱਥਾ ਬੱਲ, ਤੇ ਨੀਲੀ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਆ ਜਾਂਦੀ ਆ।
ਮਗਲੇ ਅੱਖ ਵੀ ਬਿੱਲੀ ਆ ਪਿਓਰ। ਹਾਂ, ਚਾਰੂ ਚੂਰੂ ਬੜੀ ਆ। ਹਾਂਜੀ,
ਤੇ ਬਾਕੀ ਇਹਦਾ ਮੁੱਲ ਵੀਰ ਸਰਵਣ ਕੀ ਕਰਦੇ ਆ?
ਮੁੱਲ ਭਾਜੀ ਇਹਦਾ ਵੀਹ ਕਰਦੇ ਆ।
ਇੱਕ ਵੀਹ ਕਰਦੇ ਆ, ਠੀਕ ਹੈ ਜੀ।
ਹਾਂਜੀ, ਆਪਾਂ ਉਹ ਮੇਰੀ ਕੱਟੀ ਲਿਆ ਕੇ ਬੰਨ ਗਾੜੀ ਉਹਦੀ।
ਇੱਕ ਲੱਖ ਇੱਕ ਲੱਖ ਵੀਹ ਹਜ਼ਾਰ ਦੋਸਤੋ ਇਹਦਾ ਮੁੱਲ ਕਰਦਾ ਵੀਰ ਸਰਵਣ ਸਿੰਘ, ਠੀਕ ਹੈ ਜੀ।
ਹਾਂਜੀ, ਦੁੱਧ ਤੇਰਾਂ ਕਿਲੋ ਹਾਜ਼ਰ ਆ, ਚੋ ਕੇ ਭਾਵੇਂ ਦੂਰੋਂ ਕਿਸੇ ਨੇ ਆਉਣਾ ਵੀਡੀਓ ਕਾਲ ਤੇ ਚਾਲੇ, ਜੇ ਇੱਥੇ ਮੌਕੇ ਦੇ ਵਿੱਚ ਚੋ ਕੇ ਦਊ ਰਾਤ ਨੂੰ ਤਾਂ ਵੀ ਮਿਣ ਕੇ ਦੇਵਾਂਗੇ।
ਤੇ ਠੀਕ ਆ, ਠੀਕ ਆ ਜੀ, ਠੀਕ।
ਹਾਂਜੀ, ਦੁੱਧ ਇੰਨਾ ਥੱਲੇ ਦੇ ਮੈਂ।
ਦੁੱਧ ਦੋਸਤੋ ਜਿੰਨਾ ਦੱਸਿਆ ਗਿਆ ਉਹਦੀ ਮਿੰਤੀ ਗਿਣਤੀ ਆਪਦੇ ਹੱਥੀਂ ਇਹਨਾਂ ਨੇ ਕੀਤੀ ਆ। ਤੇ ਬਾਕੀ ਕੋਈ ਵੀਰ ਬੇਸ਼ੱਕ ਦੋ ਨਹੀਂ ਤਿੰਨ ਡੰਗ ਚੋਗੇ ਤਸੱਲੀ ਕਰ ਲੇ।
ਹਾਂਜੀ ਹਾਂਜੀ ਹਾਂਜੀ, ਚਾਰ ਦਿਨ ਚੋਲੇ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਆ ਖੇਚਲ ਤੁਸੀਂ ਕਰਨੀ ਆ, ਪੈਸਾ ਕਿਉਂਕਿ ਲਾਉਣਾ, ਤੇ ਬੇਸ਼ੱਕ ਇੱਕ ਦੇ ਵੀ ਦੋ ਡੰਗ ਚੋਵੋ।
ਹਾਂਜੀ, ਤਿੰਨ ਡੰਗ ਚੋਲੇ ਕੋਈ।
ਤੇ ਇਹ ਇੱਕ ਵੀਹ ਦੀ ਮਿਲ ਜੂਗੀ ਤੁਹਾਨੂੰ।
ਹਾਂਜੀ,
ਮੱਝ ਚੰਗੀ ਆ, ਵੱਡੀ ਆ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਆ ਰਿਹਾ ਵੀਰ।
ਵੱਡੀ ਮੱਝ ਬਸ ਇਹਦਾ ਵੀ ਤਾਂ ਹੀ ਕਰਕੇ ਮੁੱਲ ਥੋੜਾ ਜਿਹਾ ਘੱਟ ਆ। ਸੂਈ ਵੀਹਾਂ ਕੁ ਦਿਨਾਂ ਦੀ ਮੈਂ ਬਹੁਤ ਜ਼ਿਆਦੀ ਕਰਤੂਤ ਵਾਲੀ ਆ।
ਠੀਕ ਆ ਜੀ, ਠੀਕ ਆ,
ਨਹੀਂ ਨਹੀਂ, ਇਹਦੀ ਨਹੀਂ ਲਿਆਉਣੀ, ਉਹ ਨਿੱਕੀ ਜਿਹੀ ਕੱਟੀ ਲਿਆਓ, ਮੈਂ ਡਿੰਗਣ ਡਈ ਉਹਨੂੰ ਬੰਨੋ।
ਠੀਕ ਆ ਜੀ। ਤੇ ਇਸ ਤੋਂ ਅੱਗੇ ਜਿਹੜੇ ਵੀਰ ਸਰਵਣ ਆਹ ਮੱਝ ਆਪਣੇ ਕੋਲ ਖੜੀ ਆ,
ਹਾਂਜੀ, ਇਹ ਵੀ ਮੱਝ ਭਾਜੀ ਬਿਲਕੁਲ ਤਾਜ਼ੀ ਸੂਈ ਆ।
ਆ ਸੂਆ ਕਿੰਨਾ ਦਾ ਮੰਨਦੇ ਫਿਰ?
ਸੂਆ ਇਹਦਾ ਤੀਸਰਾ ਚੌਥਾ ਇਹ ਤੇ ਮੱਝ ਬੜੀ ਜ਼ਿਆਦੀ ਰਿਕਾਰਡ ਵਾਲੀ ਸੀ, ਦੁੱਧ ਵਾਲੀ।
ਅੱਛਾ
ਪਿਛਲੇ ਸੂਏ ਹਰਿਆਣੇ ਚੋਂ ਇੱਕ ਚਾਲੀ ਦੀ ਮੱਝ ਆਈ ਆ, ਸਤਾਰਾਂ ਅਠਾਰਾਂ ਲੀਟਰ ਦਾ ਇਹਦਾ ਰਿਕਾਰਡ ਦੇ ਜਿੱਦਾਂ ਆਪਾਂ ਲਿਆਂਦੀ ਆ।
ਅੱਛਾ ਜੀ, ਆ
ਇਹ ਮਤਲਬ ਅੱਠ ਕੁ ਦਿਨ ਪਹਿਲਾਂ ਸੂਪੀ ਆਪਣੇ ਕੋਲੇ ਆ ਕੇ, ਹਫ਼ਤਾ ਹਫ਼ਤਾ ਹੀ ਪਹਿਲਾਂ ਸੂਪੀ।
ਅੱਛਾ ਅੱਛਾ,
ਤੇ ਇੰਨਾ ਕੁ ਡੰਗ ਤੇ ਭਾਜੀ ਇਹਦੇ ਥਣਾਂ ਚੋਂ ਨਾ ਦੁੱਧ ਹੀ ਨਹੀਂ ਬਣਿਆ, ਉਤਰਾ ਹੀ ਨਿਕਲਦਾ ਰਿਹਾ, ਗੂੰਦ ਜੀ ਨਿਕਲਦੀ ਰਹੀ ਆ।
ਆਹਾ, ਅਗਦੀ ਸੂਪੀ ਕੱਚੀ ਹੈ।
ਅਗਦੀ ਸੂਪੀ ਇਹ।
ਹਾਂ
ਆਵੇ ਕੱਟੀ ਆ, ਚਿੱਟੇ ਮੱਥੇ ਵਾਲੀ ਕੱਟੀ, ਚਿੱਟੇ ਮੱਥੇ ਵਾਲੀ।
ਅੱਛਾ, ਤੇ ਅੱਜ ਦਿਨ ਇਹਨੂੰ ਹੋ ਗਏ ਦਸ ਪੰਦਰਾਂ।
ਇਹਨੂੰ ਹਫ਼ਤੇ ਉਹ ਅੰਦਰ ਹੀ ਆ ਤੇ ਗਿਆਰਾਂ ਲੀਟਰ ਦੁੱਧ ਮੈਂ ਥੱਲੇ ਹੋਣਾ, ਮਤਲਬ ਅੱਜ ਹਾਜ਼ਰ ਹੈਗਾ ਏ।
ਆ
ਚੋ ਕੇ ਕੱਟੀ ਆ ਮਗਰ, ਕੱਟੀ ਪੂਰੀ ਕਾਇਮ ਆ।
ਲਓ ਜੀ, ਮਗਰ ਕੱਟੀ, ਮਗਰ ਕੱਟੀ। ਲਓ ਵੀ ਗਿਆਰਾਂ ਕੁ ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟੀ, ਠੀਕ ਆ ਜੀ।
ਸੁੱਖ ਲਿਆ ਪਾਉ ਕੱਟੀ ਉਰੇ ਹੈ।
ਗਿਆਰਾਂ ਦਿਨਾਂ ਦੀ ਸੂਈ, ਦਸਾਂ ਦਿਨਾਂ ਦੀ ਸੂਈ ਮੰਨ ਲਓ, ਹਫਤਾ ਸੱਤ ਕੁ ਦਿਨ,
ਕੱਟੀ ਦਸ ਨਹੀਂ ਹਲੇ ਹੋਏ ਭਾਈ ਸੂਈ ਨੂੰ, ਹਫ਼ਤਿਓਂ ਅੰਦਰ ਹੀ ਆ। ਮੈਂ ਇੰਨੇ ਕਿਤਨਾ ਸੂਈ, ਬਾਕੀ ਤਿੰਨ ਦਿਨ ਤੇਰੇ ਭਾਈ ਥਾਂ 'ਚ ਨਾ ਕੋਈ ਦੁੱਧ ਆਇਆ ਹੀ ਨਹੀਂਗਾ।
ਠੀਕ ਆ। ਅੱਛਾ ਜੀ,
ਹਾਂਜੀ, ਉਸ ਤਰ੍ਹਾਂ ਚੀਪਾ ਹੀ ਨਿਕਲਦਾ ਰਿਹਾ, ਮਤਲਬ ਗੂੰਦ ਜੀ ਹੁਣ ਦੁੱਧ ਬਣ ਗਿਆ, ਡੰਗ ਦੇ ਡੰਗ ਹੀ ਦੁੱਧੋਂ ਵੱਧੀ ਜਾਂਦੀ।
ਉਧਰ ਉਧਰ ਕੇ ਸੂਪੀ ਕਿਤੇ।
ਹਾਂਜੀ, ਆਉਂਦੇ ਸਾਰੀ ਗੱਡੀ ਤੋਂ ਲਾਉਂਦੇ ਲਾਉਂਦੇ ਸੂਪ ਹੀ।
ਲਓ ਜੀ, ਠੀਕ ਆ। ਬਾਕੀ ਮੱਝ ਇਹ ਵੀ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ।
ਹਾਂ, ਵੱਡੇ ਕੱਦ ਦੀ ਆ।
ਇਹ ਇੱਕ ਸਾਡੇ ਲਾਗੋਂ ਇੱਥੋਂ ਆਪਣੇ ਪਿੰਡੋਂ ਲਾਗੋਂ ਮੈਂ ਲਈ ਇੱਕ ਚਾਲੀ ਦੀ ਪਰ ਮੱਝ ਦੀ ਉਹਨਾਂ ਦੀ ਖਰੀਦ ਆ ਇਹਦੀ।
ਚੰਗੀ ਵੱਡੀ। ਹਾਂਜੀ,
ਹਾਂਜੀ, ਸਤਾਰਾਂ ਅਠਾਰਾਂ ਲੀਟਰ ਤੱਕ ਦੁੱਧ ਨੇ ਚਵਾਇਆ ਐਤਕੀ। ਚਲੋ ਦੁੱਧ ਨੇ ਕਰ ਹੀ ਹੋਣਾ ਭਾਜੀ ਤੇਰਾਂ ਚੌਦਾਂ ਲੀਟਰ, ਫਿਰ ਵੀ ਗਿਆਰਾਂ ਲੀਟਰ ਦੁੱਧ ਹੁਣ ਅੱਜ ਹਾਜ਼ਰ ਹੈ ਇਹਦੇ ਥੱਲੇ।
ਜਿਹੜਾ ਆਪਾਂ ਹੁਣ ਮਨਾ ਦਾਂਗੇ ਉਹ ਗਿਆਰਾਂ ਲੀਟਰ।
ਅੱਜ ਮਨਾ ਮਨਾ ਕੇ ਦਵਾਂਗੇ ਦੁੱਧ, ਦੋ ਲੀਟਰ ਤੋਂ ਇਹਦੀ ਗਾੜ ਹੀ ਜ਼ਿਆਦੀ ਹੈ।
ਅੱਛਾ, ਮਗਰ ਆਹ ਕੱਟਾ ਆ ਗਿਆ, ਕੱਟੀ ਹੈ ਇਹ, ਮਗਰ ਕੱਟੀ ਹੈ, ਇਸੇ ਦੀ ਹੈ।
ਕੱਟੇ ਇਹ ਤੇ ਨਹੀਂ ਇਹਦੀ ਜ਼ਿਆਦੀ ਆ, ਇਹੋ ਹੀ ਨਹੀਂ ਕਰ ਦੇਗਾ।
ਪਸ਼ੂ ਬਥੇਰੇ ਆ ਤੇ ਸਰਵਣ ਬਾਈ ਵੀ ਖਿਆਲ ਭੁੱਲੀ ਬੈਠਾ ਆ।
ਆਹੋ, ਕੱਟੇ ਬੱਚੇ ਬੁੱਚੇ ਫਿਰ ਰਲ ਜਾਂਦੇ ਇਹਦੀ ਆ।
ਬੱਚੇ ਬੁੱਚਿਆਂ ਦਾ ਕਈ ਇਹਨਾਂ ਨਾਲ ਕਿ ਥਾਂ ਤੇ ਬੰਨੇ ਹੁੰਦੇ ਸਾਰੇ
ਹਾਂਜੀ ਹਾਂ, ਇਹਦੀ ਆਵੇ ਚੱਟਣ ਲੱਗ ਪਈ ਆ।
ਆ। ਬਿਲਕੁਲ ਜੀ ਬਿਲਕੁਲ,
ਆਏ ਬਾਈ, ਇਹਨਾਂ ਉਧਰ ਕੱਟੀ ਪੂਰੀ ਸੀ ਇਹ, ਮਤਲਬ ਅੱਠ ਦਸ ਦਿਨ ਪਹਿਲਾਂ ਸੂਪੀ ਸੀ ਟਾਈਮ ਲਿਖਤ ਦੇ ਹਿਸਾਬ ਨਾਲ, ਨਹੀਂ ਤੇ ਇਹਨੇ ਬੜੀ ਮਹਿਣੇ ਬਣਨਾ ਸੀ, ਦੁੱਧ ਵੀ ਇਹਨੇ ਪੂਰਾ ਕੱਢਣਾ ਸੀ।
ਹਾਂ
ਹੁਣ ਵੀ ਵੈਸੇ ਦੁੱਧ ਤੇ ਚੱਲ ਪਈ ਆ।
ਸਹੀ ਹੈ ਸਹੀ ਹੈ ਸਹੀ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਮੱਝ ਆ ਜਿਹੜੀ ਤੁਸੀਂ ਆ ਦੇਖ ਰਹੇ ਜੀ, ਠੀਕ ਆ ਜੀ। ਤੇ ਪੰਜਵੇਂ ਨੰਬਰ ਤੇ ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸਰਵਣ ਬਾਈ ਖੋਲ ਕੇ ਵਿਖਾਈਏ ਤੋਰ ਕੇ।
ਕੱਦ ਕਾਠ ਬਹੁਤ ਵੱਡਾ ਹੈ।
ਬਾਕੀ ਕੱਦ ਵੱਡਾ, ਵੇਲ ਵੂਲ ਚੰਗੀ ਚੋਖੀ ਤੇ ਗਿਆਰਾਂ ਕਿਲੋ ਦੁੱਧ, ਠੀਕ ਆ ਜੀ।
ਹਾਂਜੀ,
ਤੇ ਬਾਕੀ ਜਿਹੜੇ ਵੀਰ ਦੀ ਸਮਝ ਆ, ਜਿਹੜੇ ਵੀਰ ਦੇ ਭਾਅ ਪੜਤੇ ਦੇ ਹੇਠ ਆਊਗੀ, ਉਹ ਤੁਸੀਂ ਗੱਲਬਾਤ ਕਰ ਲਿਓ, ਠੀਕ ਆ। ਲਿਆਓ ਜੀ, ਮੋੜ ਦਈਏ।
ਚੁਆਪ ਸਮਾ ਬਹੁਤ ਵਧੀਆ, ਇੱਕ ਨੰਬਰ ਦਾ ਆ, ਪੋਲੀ ਬੜੀ ਆ। ਆਹ ਪਾਉ ਮੈਂ ਇਹਦੀ ਕੱਟੀ ਲਿਆ ਨਿੱਕੀ ਜੀ, ਉਹਦੇ ਗਾੜੀ ਲਾਈਏ। ਆਹ ਜਿਹੜੀ ਪਹਿਲਾਂ ਲਿਆਉਣ ਲੱਗਾ ਨਿੱਕੀ ਜੀ ਹਲੋਂ ਹੀ। ਹਾਂਜੀ,
ਲਓ ਵੀ, ਠੀਕ ਆ। ਤੇ ਬਾਕੀ ਰਹੀ ਗੱਲ ਦੋਸਤੋ ਮੁੱਲ ਦੀ, ਮੁੱਲ ਰੇਟ ਵੀ ਆਪਾਂ ਪੁੱਛ ਲੈਂਦੇ ਆ। ਤੇ ਸਰਵਣ ਵੀਰੇ ਦੀ ਦੱਸ ਦੇ ਡਿਮਾਂਡ ਕੀ ਕਰਦਾ?
ਡਿਮਾਂਡ ਭਾਜੀ ਇਹਦੀ ਨਾ ਰਹਿਣ ਦੇ, ਸਾਡੇ ਅੰਮ੍ਰਿਤਸਰ ਜਾਣੀ ਆ, ਮਹਿੰਗੀ ਸੋਲੀ ਡੇਰੀ ਡੂਰੀ ਤੇ ਜਾਂਦੀ ਆ।
ਅੱਛਾ ਅੱਛਾ ਜੀ,
ਅੱਜ ਅੱਜ ਜੇ ਕੋਈ ਵੀਰ ਪੁੱਛੂਗਾ ਤੇ ਆਪਾਂ ਦੱਸ ਦਿਆਂਗੇ, ਕਿਉਂ ਸਾਡੀ ਇਹ ਧਾਰ ਧੂੜ ਜਾਂਦੀ, ਮੁੜ ਕੇ ਲੋਕੀ ਕਹਿ ਦਿੰਦੇ ਮੁੱਲ ਜ਼ਿਆਦਾ ਮੰਗਦਾ ਹੈ।
ਆ ਠੀਕ ਆ।
ਗੱਲ ਇਹ ਹੁੰਦੀ, ਇੱਕ ਪਸ਼ੂ ਹੁੰਦਾ ਨਾ, ਉਹਦੇ ਸਾਨੂੰ ਤਿੰਨ ਮੁੱਲ ਕਰਨੇ ਪੈਂਦੇ ਆ।
ਹੂੰ
ਕਿਉਂ ਜਿਹੜਾ ਕੋਈ ਧਾਰ ਸੁਧਾਰ ਵਾਲਾ ਉਹਨੂੰ ਵੱਖਰਾ ਮੁੱਲ ਆ, ਨਗਦ ਵਾਲੇ ਨੂੰ ਜਿਹੋ ਜਿਹਾ ਬੰਦਾ ਹੋਵੇ ਉਹੋ ਜਿਹਾ।
ਨਹੀਂ, ਜਿੱਥੇ ਚਾਰ ਦਿਨ ਪੈਸੇ ਰੋਕ ਕੇ ਆਉਣੇ ਉੱਥੇ ਹੋਰ ਗੱਲਬਾਤ।
ਆਹੋ, ਤੇ ਕਈ ਬੰਦੇ ਕਹਿ ਦਿੰਦੇ ਮੁੱਲ ਹੁਣ ਜਿਵੇਂ ਆਪਾਂ ਅਹਿਮਦ ਦਾ ਕੀਤਾ, ਜਿਨ੍ਹਾਂ ਨੇ ਕਦੇ ਡੰਗਰ ਨਹੀਂ ਖਰੀਦਿਆ ਹੁੰਦਾ ਉਹ ਕਹਿੰਦੇ ਨੇ ਮੁੱਲ ਬੜਾ ਯਾਰ ਤੂੰ ਕੀਤਾ ਡੰਗਰ ਤੇ ਬਈ ਜਿਹੜਾ ਲਿਆਈਦਾ ਰੋਜ਼ ਵਿਕਦਾ ਹੈ, ਬਾਕੀ ਪਿੱਛੋਂ ਹੀ ਮੁੱਲ ਲੋਕੀ ਬੜਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਵੇਖਦਾ
ਉਹ ਜਿਹੜੀ ਝੋਟੀ ਦਾ ਤੁਹਾਡੇ ਕੋਲ ਇੱਕ ਪੰਤਾਲੀ ਮੰਗਿਆ ਹੈ, ਦੋ ਲੱਖ ਰੁਪਈਆ ਮੁੱਲ ਕਰਦੇ ਰਹੇ ਉਹਦਾ ਪੰਦਰਾਂ ਦਿਨ।
ਆ। ਹਾਂ ਹਾਂ ਹਾਂ,
ਹਾਂ, ਤੇ ਅਸੀਂ ਫਿਰ ਵੀ ਜਦੋਂ ਲਿਆ ਗਏ ਸੀ, ਇਹਨੇ ਚੱਲ ਥੋੜਾ ਬਹੁਤਾ ਆਪਦਾ ਚਾਹ ਪਾਣੀ ਰਹਿਣ ਦੇ ਪਾਉ, ਰਹਿਣ ਦੇ ਰਹਿਣ ਦੇ।
ਬਿਲਕੁਲ ਜੀ ਬਿਲਕੁਲ। ਵਪਾਰੀ ਦੇ ਕਿੱਲੇ ਤੋਂ ਚਲੋ ਪਸ਼ੂ ਨਾ ਕੋਈ ਵੰਡ ਦਾ ਮਿਲ ਤਾਂ ਜਾਂਦਾ।
ਆਹਾਂ, ਵੇਖ ਆਪਣੇ ਇਹ ਆ ਵੀ ਆਪਾਂ ਹੁਣ ਸ਼ਾਮਾਂ ਨੂੰ ਆ ਵੇਖ ਲਿਓ ਤੁਸੀਂ, ਕੱਲ ਤੱਕ ਮੱਝਾਂ ਸਾਰੀਆਂ ਆਪਣੀਆਂ ਵਿਕੀਆਂ ਹੋਣੀਆਂ।
ਬਿਲਕੁਲ, ਮੱਝਾਂ ਚੰਗੀਆਂ ਨੇ, ਵੱਡੀਆਂ ਮੱਝਾਂ ਨੇ।
ਇਹਨਾਂ 'ਚ ਕੋਈ ਇਹ ਨਹੀਂ, ਜੇ ਜੇ ਆਪਾਂ ਕੋਈ ਝੂਠ ਬੋਲੀਏ ਕਿਸੇ ਨੂੰ, ਉਹ ਨਿੱਕੀ ਕੱਟੀ ਲਿਆ, ਨਿੱਕੀ ਉਹ ਬੈਠੀ ਆ।
ਹੂੰ ਹਾਂ ਹਾਂ
ਜੇ ਆਪਾਂ ਕਿਸੇ ਨੂੰ ਦੁੱਧ ਦਾ ਝੂਠ ਮਾਰ ਕੇ ਜਾਂ ਕੋਈ ਉਸ ਤਰ੍ਹਾਂ ਕੋਈ ਠੱਗੀ ਵਾਲਾ ਕੰਮ ਹੋਵੇ ਤੇ ਫਿਰ ਆਪਣੀ ਇੱਕ ਦਿਨ ਵਿਕੇ, ਦੋ ਦਿਨ ਵਿਕੇ, ਵਿਕਣ ਹੀ ਨਾ।
ਹਾਂ, ਸਹੀ ਹੈ।
ਜੋ ਦੁੱਧ ਦੱਸਾਂਗੇ ਉਹ ਆ ਵੀ। ਹੁਣ ਤੁਹਾਨੂੰ ਦੱਸਤਾ ਵੀ ਮੈਂ ਪੰਜ ਚਾਰ ਦਿਨ ਪਹਿਲਾਂ ਸੂਵੀ ਸੀ, ਦੁੱਧ ਚੰਗੇ ਦੁੱਧ ਵਾਲੀ ਮੈਂ ਰਿਕਾਰਡ ਵਾਲੀ ਆ।
ਹਾਂ ਹਾਂ ਹੂੰ
ਹੁਣ ਇਹ ਥੱਲੇ ਗਿਆਰਾਂ ਲੀਟਰ ਦੁੱਧ ਹੋ ਗਿਆ ਅੱਠ ਦਿਨ, ਤਿੰਨ ਦਿਨ ਤੇ ਭਾਈ ਇਹ ਥੱਲੇ ਮੈਂ ਚੋਏ ਕੁਛ ਨਹੀਂ ਨਾ।
ਹੂੰ
ਮਤਲਬ ਕੱਟੀ ਨੂੰ ਵੀ ਬਗਾਨਾ ਦੁੱਧ ਪਿਆਉਂਦਾ ਰਿਹਾ। ਇਹਦਾ ਜਿਵੇਂ ਚੀਪਾਂ ਨੀ ਜਾਂ ਗੱਭਣ ਡੰਗਰ ਤਿੱਪੀ ਦਾ ਗੂੰਦ ਨਿਕਲਦੀ ਰਹੀ ਇਹਦੇ ਥਣਾਂ ਚੋਂ, ਤੇ ਹੁਣ ਦੁੱਧ ਬਣਦਿਆਂ ਸਾਰੀ ਦੁੱਧ ਤੇ ਚੜਦੀ ਜਾਂਦੀ ਡੰਗ ਦੇ ਡੰਗ ਹੀ।
ਨਾ ਬਿਲਕੁਲ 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 ਠੀਕ ਆ ਜੀ।
ਉਹ ਤਰ੍ਹਾਂ ਇਹ ਵੀ ਪੰਦਰਾਂ ਲੋਕੀ ਕਹਿੰਦੇ ਤੇ ਸਾਰੀਆਂ ਪੰਦਰਾਂ ਪੰਦਰਾਂ ਲੀਟਰ ਤੋਂ ਵੱਧ ਮੱਝ ਦੁੱਧ ਚੋਂਦੀ ਰਹੀ ਆ।
ਹਾਂ
ਜੇ ਰੁਪਈਏ ਲਾਉਣੇ ਲੱਖੋਂ ਬਾਹਰ ਤੇ ਫਿਰ ਦੁੱਧ ਵਾਲੀ ਮੈਂ ਲੈਣੀ, ਆਪਾਂ ਗੰਦ ਥੋੜਾ ਲੈਣਾ।
ਬਿਲਕੁਲ।
ਹਾਂਜੀ, ਅਗਲੀ ਮੱਝ ਆਜ ਭਾਈ ਇਹ ਕੱਲ ਦੀ ਸੂਈ ਜੀ, ਕੱਲ ਇਹ ਸੂਆ ਤੀਸਰਾ ਹੋਊਗੀ।
ਅੱਛਾ ਸਰਵਣ, ਅਗਲੀ ਮੱਝ ਆਪਣੇ ਕੋਲ ਕਿਹੜੀ ਆ? ਇਹ ਕੱਲ ਆਏ, ਸੂਆ ਕਿੰਨਾ? ਲਓ ਜੀ ਤੀਜਾ ਸੂਆ ਲਾਸਟ ਵਿੱਚ ਦੋਸਤੋ ਛੇਵੇਂ ਨੰਬਰ ਤੇ।
ਹਾਂਜੀ ਹਾਂਜੀ, ਕੱਟਾ ਹੀ ਹੋਣਾ ਸ਼ਾਇਦ।
ਮਗਰ ਇਹਦੇ ਵੀ ਕਟਾ ਆ, ਕਟਾ ਮਗਰ ਤੇ ਆਹ ਲਓ ਜੀ,
ਕੀ ਹੈ ਬਾਊ ਵੇਖੀ ਕੀ ਮਗਰ ਕੀ ਹੈ ਇਹਦੇ? ਹੈਂ ਕੱਟਾ, ਚਲੋ ਕੋਈ ਨਹੀਂ, ਕੱਟੇ ਨੂੰ ਕੀ ਹੋਣ ਡਿਆ।
ਠੀਕ ਹੈ ਜੀ। ਮਗਰ ਇਹਦੇ ਕਟਾ ਦੋਸਤੋ, ਠੀਕ ਹੈ ਜੀ। ਕੱਲ ਦੀ ਸੂਈ ਆ, ਆ ਪਰਸੋਂ ਸ਼ਾਮੀ ਦੀ, ਠੀਕ ਹੈ ਜੀ।
ਹਾਂਜੀ, ਪਰਸੋਂ ਸ਼ਾਮੀ ਸੂਈ ਆ।
ਨਾੜੂ ਤੇ ਬੱਚਾ, ਮਗਰ ਕਟਾ।
ਹਾਂਜੀ, ਬਿਲਕੁਲ ਤਾਜੀ ਆ ਇਹਦੇ।
ਤੇ ਸੂਆ ਕਿੰਨਵਾਂ ਸਰਵਣ? ਤੀਜਾ?
ਸੂਆ ਭਾਈ ਤੀਸਰਾ ਹੈ।
ਤੀਜਾ।
ਹਾਂਜੀ, ਤੀਸਰਾ ਸੂ।
ਲਓ ਜੀ ਤੀਜਾ ਸੂਆ, ਠੀਕ ਆ।
ਹਾਂਜੀ,
ਆ ਲਓ, ਸੋ ਤੀਜੇ ਸੂਬੇ ਦੇ ਵਿੱਚ ਆ ਦੋਸਤੋ ਤੇ ਪਰਸੋਂ ਦੀ ਸੂਈ ਆ ਅੱਜ
ਇਹ ਹੁਣ ਦਿਨੇ ਭਾਜੀ ਅੱਜ ਸਾਰੀ ਸਾਫ ਮਤਲਬ ਕਰਤੀ, ਚੰਗੀ ਥੱਲਿਓਂ ਬਣੀ ਬੁਣੀ ਸੀ ਬੋਲੇ ਤੇ ਹਲੇ ਬਿਲਕੁਲ।
ਬੋਲੇ ਤੇ।
ਆ ਵੇਖੋ ਬੱਚਾ ਇਹਦਾ, ਆ ਹਲੇ ਪਰਸੋਂ ਸੂਈ ਆ।
ਹਾਂ ਹਾਂ
ਇਹ ਵੀ ਇੱਧਰ ਦੇਖੋ, ਜਿਵੇਂ ਨਾ ਕੱਟੇ ਦੇ ਉੱਤੇ ਵਾਲ ਥੋੜੇ ਥੋੜੇ ਜਿਹੇ ਘੱਟ ਆ, ਜਿਵੇਂ ਇਹ ਵੀ ਕੋਈ ਪੰਜ ਚਾਰ ਦਿਨ ਪਹਿਲਾਂ ਸੂਪੀ ਆ।
ਹੂੰ ਆ ਆ ਫਿਰ ਘਟ ਕੇ ਸੂਪੀ। ਹਾਂ
ਹਾਂਜੀ, ਉਹਦਾ ਤੇ ਆਪਾਂ ਨੂੰ ਪਤਾ ਹੀ ਨਾ, ਦਿਨ ਲਿਖੇ ਸੀ ਤਾਂ ਕਰਕੇ ਆਪਾਂ ਘੱਟ ਆਖਣੇ ਹੁਣ, ਇਹਦਾ ਆਪਾਂ ਨੂੰ ਪਤਾ ਨਹੀਂ ਬਗਾਨੇ ਥਾਂ ਲਿਆਂਦੀ।
ਉਹ ਚਲੋ ਅਗਲੀ ਨਵੀਂ ਥਾਂ ਤੇ ਆ ਪਸ਼ੂ ਕਿਨਾ ਦੋ ਚਾਰ ਦਿਨ ਅਗਦੀ ਸੂਪੇ।
ਨਹੀਂ, ਇਹ ਸੂਈ ਲਈ ਆ ਉਹਨਾਂ ਦੇ ਘਰੇ ਸੂਈ, ਹਲੇ ਜੇਰ ਪਾਈ ਤੇ ਉਧਰੋਂ ਆਪਾਂ ਲੱਦ ਲਈ ਆ।
ਹਾਂ ਸੂਈ ਲਈ, ਠੀਕ ਆ।
ਸੁੰਦਿਆਂ ਸਾਰੀ ਪਰਸੋਂ ਆਪਾਂ ਲਿਆਂਦੀ, ਸੁੰਦਿਆਂ ਸਾਰੀ ਆਪਾਂ ਲੈ ਆਂਦੀ ਆ।
ਤੇ ਸਰਵਣ ਬਾਈ ਇਹਦੇ ਥੱਲੇ ਬੋਲਾ ਇੱਕ ਵਾਰੀ ਦੱਸਿਓ ਫਿਰ ਕਿੰਨਾ?
ਬੋਲਾ ਭਾਜੀ ਇਹ ਥੱਲੇ ਹਲੇ ਛੇ ਲੀਟਰ ਹੀ ਆ।
ਛੇ ਲੀਟਰ।
ਹਾਂਜੀ, ਐਵੇਂ ਜੋ ਹੋਊਗਾ ਉਹੀ ਦੱਸਾਂ।
ਬਾਕੀ ਚੋਣ ਚਣ ਮਿੱਠੀ ਨਿਕਲੀ ਹੈ, ਬੱਚਾ ਬੁੱਚਾ ਵਧੀਆ।
ਚੋਣ ਬੜੀ ਚੰਗੀ, ਭਾਵੇਂ ਹੁਣੇ ਚੋਲੋ, ਧਾਰ ਧੂਰ ਬੜੀ ਮੋਟੀ ਇਹਦੀ, ਐ ਠੰਡੀ ਧੀਰੀ ਬਹੁਤ ਜ਼ਿਆਦੀ।
ਹਾਂ
ਇਧਰ ਦੇਖੋ, ਚਵਾ ਚਵਾ ਬੜਾ ਹੈ, ਚਵਾ ਦਾ ਨਹੀਂ ਡੰਗਰ ਮਾੜਾ ਲਈਦਾ ਆਪਾਂ।
ਲਓ ਜੀ, ਸੋ ਚੋਣ ਚਣ ਦੋਸਤੋ ਮਿੱਠੀ ਆ, ਠੰਡੀ ਧੀਰੀ, ਸੀਲ ਸਲਾਗ, ਇਸੇ ਤਰ੍ਹਾਂ ਜਦੋਂ ਮਰਜ਼ੀ ਬਹਿ ਕੇ ਚੋਲੋ, ਠੀਕ ਆ।
ਹਾਂਜੀ,
ਬਾਕੀ ਕੱਦ ਕਾਠ ਵੀ ਬਾਕੀ ਸੂ ਸੁਭਾਅ ਦੇ ਵਿੱਚ ਆ, ਕੱਦ ਵਧੀਆ ਹੈ, ਮੀਡੀਅਮ ਤੋਂ ਉੱਚੀ ਹਾਈਟ ਆ।
ਵਧੀਆ ਇੱਕ ਨੰਬਰ ਦੀ ਆ। ਦੁੱਧ ਇਹਨੇ ਦਸ ਲੀਟਰ ਤੋਂ ਵੱਧ ਹੀ ਦੇਣਾ ਭਾਈ, ਚਾਰੂ ਚੂਰੂ ਚੰਗੀ, ਦਸ ਤੇ ਬੜੇ ਆਰਾਮ ਨਾਲ ਹੀ ਦਊਗੀ।
ਠੀਕ ਆ ਜੀ। ਇਹ ਦਸ ਕੁ ਚਵਾਈ ਚੱਲੂਗੀ। ਤੇ ਇਹਦਾ ਮੁੱਲ ਸਰਵਣ ਵੀਰ ਕੀ ਕਰਾਂਗੇ?
ਇਹਦਾ ਮੁੱਲ ਪਚਾਸੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਪਚਾਸੀ ਦੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ ਇਹ ਪਚਾਸੀ ਹਜ਼ਾਰ ਦੀ ਮਿਲ ਜੂਗੀ, ਮਗਰ ਕੱਟਾ, ਨਾੜੂ ਤੇ ਬੱਚਾ, ਤੇ ਅੱਠ ਕੁ ਕਿਲੋ ਕੋਈ ਵੀਰ ਬੋਲਾ ਮੰਨ ਲਏ, ਠੀਕ ਆ ਜੀ।
ਹਾਂਜੀ, ਤਾਜੀ ਆ, ਬੋਲੇ ਜਿਹਾ ਮੱਝ ਅਜੇ ਆਹ ਤੁਸੀਂ ਛੇ ਹੀ ਸਮਝੋ ਭਾਜੀ।
ਛੇ ਕੀ?
ਆਹ ਚਲੋ ਆਪਾਂ ਜੋ ਜਿੰਨਾ ਕੁ ਚੋਇਆ ਅੱਜ ਦਿਨੇ ਸਾਰੀ ਸਾਫ਼ ਕਰਤੀ ਆ, ਮਤਲਬ ਦੋ ਕੁ ਡੰਗ ਮੈਂ ਘੱਟ ਚੋਣਾ ਹੁੰਦਾ ਤੇ ਦੁੱਧ ਦੇ ਚੌਥੇ ਪੰਜਵੇਂ ਦਿਨ ਤੱਕ ਦਸ ਹੀ ਚਵਾ ਦਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ। ਛੇ ਕੁ ਕਿਲੋ ਨੈਟ ਜਿਹੜਾ ਹੁਣ,
ਹਾਂਜੀ, ਛੇ ਹੋਵੇ ਸੱਤ ਹੋਵੇ, ਨਹੀਂ ਹਲੇ ਤੇ ਮਤਲਬ ਬੋਲਾ ਹੀ ਆ ਹਲੇ ਐਵੇਂ।
ਚਲੋ ਬੋਲਾ ਦੀ ਬੋਲੇ ਦੀ ਥਾਂ ਬੋਲਾ, ਗਾਂ ਦੁੱਧ ਕਰਮ ਵਾਲੀ ਜਵਾ ਦੂ ਦਸ ਕਿਲੋ।
ਦੁੱਧ ਤੇ ਆਪਾਂ ਜੋ ਹੋਵਾਂਗੇ ਉਹੀ ਦੱਸੂ, ਐਵੇਂ ਅਗਲੇ ਨੂੰ ਆਖਦੀ ਅੱਜ ਅੱਠ ਆਖ ਕੇ ਸ਼ਾਮਾਂ ਨੂੰ ਕੋਈ ਆ ਕੇ ਚਾਰ ਦਵੇ ਨਾ।
ਸਹੀ ਹੈ,
ਹਾਂ, ਹੁਣ ਆ ਜਿਹੜੀਆਂ ਆਪਾਂ ਦੱਸਾਂਗਾ, ਜੇ ਕੋਈ ਸ਼ਾਮਾਂ ਨੂੰ ਆ ਕੇ ਚਾਹੂਗਾ ਤੇ ਜੋ ਦੱਸਿਆ ਉਹੀ ਨਿਕਲੂਗਾ।
ਬਸ ਬਸ ਜੀ। ਆ ਨਹੀਂ ਵੱਧ ਘੱਟ ਕਿਉਂ ਕਹਿਣਾ, ਪਹਿਲਾਂ ਪਸ਼ੂ ਨੇ ਚਬਾਉਣਾ, ਬਾਅਦ ਵਿੱਚ ਆਪਾਂ ਤਾਂ ਗੱਲ ਕਰਦੇ ਨਹੀਂ ਵੀਰ ਸਰਵਣ।
ਇਹ ਵੱਧ ਨਹੀਂ ਜੋ। ਬਾਕੀ ਇਹ ਚੌਥੇ ਪੰਜਵੇਂ ਦਿਨ ਤੱਕ ਦੁੱਧ ਦੇ ਦਸ ਗਿਆਰਾਂ ਲੀਟਰ ਚਵਾ ਦਊਗੀ।
ਠੀਕ ਆ ਜੀ।
ਹਾਂਜੀ, ਚਵਾ ਪਸਮਾ ਬਹੁਤ ਵਧੀਆ ਇਹਦਾ।
ਤੇ ਸਰਵਣ ਵੀਰ ਇਹਦਾ ਰੇਟ ਵੀ ਤੁਸੀਂ ਦੱਸਤਾ ਪਚਾਸੀ ਹਜ਼ਾਰ, ਠੀਕ ਹੈ ਜੀ।
ਹਾਂਜੀ, ਪਚਾਸੀ ਹਜ਼ਾਰ ਰੁਪਏ ਦੇ ਨਾਲ। ਹਾਂਜੀ
ਲਓ ਦੋਸਤੋ ਇਹ ਪਚਾਸੀ ਹਜ਼ਾਰ ਚ ਮਿਲ ਜੂਗੀ ਤੁਹਾਨੂੰ ਲਾਸਟ ਵਿੱਚ ਜਿਹੜੀ ਇਹ ਮੱਝ ਦਿਖਾਈ ਆ।
ਹਾਂਜੀ ਹਾਂਜੀ,
ਤੇ ਬਾਕੀ ਧਾਰ ਧੂਰ ਦੀ ਚੋਲ ਕੇ ਤੁਸੀਂ ਸਾਫ਼ ਕਰਤੀ ਬੌਲੇ ਤੋਂ।
ਇਹ ਅਸਲ ਨਾਲ ਭਾਜੀ ਤੁਹਾਨੂੰ ਮੈਂ ਸੱਚਾਈ ਦੱਸਾਂ, ਕੋਈ ਯਕੀਨ ਨਹੀਂ ਕਰਦਾ ਹੁੰਦਾ, ਇਹ ਪਹਿਲੇ ਸੂਏ ਬੜੀ ਪੱਕ ਕੇ ਸੂਈ ਆ, ਸੂਆ ਅਸਲ 'ਚ ਦੂਸਰਾ ਹੀ ਸੂਈ ਜੇ।
ਅੱਛਾ,
ਆਹੋ, ਇਹ ਉਹਨਾਂ ਜਿੱਥੋਂ ਮੈਂ ਲਈ ਉਹਨਾਂ ਦੇ ਘਰੇ ਇੱਕ ਝੋਟੀ ਆ, ਦਸਾਂ ਸਾਲਾਂ ਦੀ ਹੋਈ ਪਈ ਤੇ ਹੁਣ ਸੂਣ ਵਾਲੀ ਹੋਈ ਆ ਉਹ।
ਉਹ ਸਾਂਭ ਸੰਭਾਲ ਦੀ ਖੇਚਲ ਥੋੜਾ ਲੱਗਣ ਲਗਾਉਣ ਵਾਲੇ ਬੰਦੇ ਬੰਦੇ ਗਰੇਜ ਕਰ ਜਾਂਦੇ ਆ।
ਹਾਂਜੀ ਹਾਂਜੀ, ਆਹੋ, ਇਹ ਹੁਣ ਦੂਸਰੇ ਸੂਏ ਸੂਈ ਜੇ, ਚਲੋ ਅੱਖ ਨੂੰ ਭਾਵੇਂ ਆਪਾਂ ਨੂੰ ਚੌਥੇ ਸਮਝ ਲਈਏ, ਭਾਵੇਂ ਤੀਜੇ ਸਮਝ ਲਓ, ਜੋ ਮਰਜ਼ੀ ਸਮਝ ਲਓ, ਸੂਇਆਂ ਚ ਗਿਣੇ ਨਾ ਹੁਣ ਢਾਈ।
ਉਹ ਸੂਬਿਆਂ 'ਚ ਗਿਣਿਆ ਜਾਣਾ ਜੀ। ਤੇ ਸਰਵਣ ਵੀਰ, ਇਹ ਅੱਜ ਨਗ ਸੀ ਆਪਣੇ ਕੋਲ।
ਹਾਂਜੀ, ਛੇ ਨਾ ਗਿਆ ਭਾਜੀ ਆ ਜਿਹੜੇ ਤੁਹਾਨੂੰ ਵਿਖਾ।
ਲਓ ਜੀ, ਇਹ ਛੇ ਨਗ ਸੀ ਦੋਸਤੋ, ਜਿਹਦੇ 'ਚ ਨੀਲੀ ਤੇ ਨੀਲੀ ਰਾਵੀ ਦੇ ਨਗੀਨੇ ਵੀ ਤੁਹਾਨੂੰ ਦਿਖਾਏ ਆ।
ਹੂੰ ਹਾਂਜੀ, ਆਵੇ ਪਿਓਰ ਨੀਲੀ ਨੇ।
ਪਸ਼ੂ ਸਾਰੇ ਸੂਏ ਸਵਾਏ ਆ, ਹੀ ਨਹੀਂ ਹੈਗਾ ਕੋਈ ਇੱਕ ਲੈਣ ਆਏ ਤੇ ਦੂਜਾ ਪਸੰਦ ਨਹੀਂ ਆਉਂਦਾ ਤੇ ਹੋਰ ਨੂੰ ਹੱਥ ਪਾ ਲਓ।
ਇਹੋ ਕਈ ਵਾਰੀ ਕਈ ਆਂਦੇ ਹੁੰਦੇ ਅਸੀਂ ਬਿਆਨਾ ਪਾਉਣੇ ਆ, ਮੈਂ ਇਹਨਾਂ ਨਾਲ ਵੀਰ ਤੁਸੀਂ ਬਿਆਨਾ ਨਾ ਪਾਓ, ਤੁਸੀਂ ਇੱਥੇ ਆ ਜਾਓ, ਜਿਹੜੀ ਤੁਹਾਡੇ ਮੱਝ ਪਸੰਦ ਆ।
ਹਾਂ ਹਾਂ
ਇਹ ਨਹੀਂ ਵੀ ਇੱਕ ਨਹੀਂ ਤੇ ਦੂਜੀ, ਬਾਕੀ ਇਹ ਨਹੀਂ ਵੀ ਅੱਜ ਇਹ ਵੇਗੀਆਂ ਨਾ, ਤਿੰਨ ਡੰਗਰ ਬਾਹਰ ਹੋਰ ਖਰੀਦੇ ਆ, ਉਹ ਵੀ ਮੱਝਾਂ ਚੰਗੀਆਂ, ਦੋ ਨੀਲੀ ਦੀਆਂ ਇੱਕ ਮੋਹਰਾ ਦੀਆਂ।
ਹਾਂ
ਆ ਬਸ ਧੁੱਪ ਦਾ ਕਰਕੇ ਥਾਂ ਨਹੀਂ ਹੈਗਾ ਬੰਨਣ ਨੂੰ, ਇਹਨਾਂ 'ਚ ਇੱਕ ਦੋ ਚੱਲ ਜਾਣੀਆਂ, ਸ਼ਾਮਾਂ ਨੂੰ ਦੋ ਲੈ ਆਉਣੀਆਂ।
ਹਾਂ ਬਿਲਕੁਲ
ਡੰਗਰ ਆਪਣੇ ਕੋਲੇ ਚੌਵੀ ਘੰਟੇ ਹੀ ਅੱਠ ਦਸ ਹਾਜ਼ਰ ਹੀ ਰਹਿੰਦੇ, ਜਦੋਂ ਵੀ ਕੋਈ ਮਰਜ਼ੀ ਆ ਜਾਵੇ।
ਬਿਲਕੁਲ ਜੀ ਬਿਲਕੁਲ।
ਜੇ ਕਿਸੇ ਨੇ ਵੇਚਣੀ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਏ, ਆਪਾਂ ਪੈਸੇ ਭਰਾਂਗੇ ਤੇ ਮੱਝ ਲਿਆਵਾਂਗੇ ਚੰਗੀ।
ਤੇ ਸਰਵਣ, ਇੱਕ ਵੀਰ ਨੰਬਰ ਆਪਣੇ ਬੋਲ ਦਈਏ।
ਸਤਾਨਵੇਂ ਅੱਠ ਗਿਆਰਾਂ ਸੱਤਰ ਇੱਕ ਸੋਲਾਂ।
ਹਾਂ ਠੀਕ ਹੈ ਜੀ,
ਜਦੋਂ ਅਸੀਂ ਖਰੀਦੀ ਦਾ ਗੜੀ ਨੇ ਉੱਤੋਂ ਤੱਕ ਬੋਰੇ ਵਾਂਗੂ ਹੋਈ ਪਈ। ਇਹ ਦਿਹਾੜੀ ਇੱਕ ਡੰਗਰ ਆ ਕੇ ਪੱਠੇ ਖਾਂਦਾ ਨਹੀਂਗਾ।
ਸਹੀ ਹੈ ਸਹੀ ਹੈ, ਨਹੀਂ ਖਾਂਦਾ।
ਆ ਇੱਕ ਦੋ ਦਿਨ ਜਦੋਂ ਬਗਾਨੇ ਥਾਂ ਤੇ ਵੀ ਜਾਂਦਾ, ਵੰਡ ਬਦਲਿਆ ਵੀ ਡੰਗਰ ਦੁੱਧੋਂ ਘਟਦਾ ਹੈ।
ਹੂੰ
ਜਦੋਂ ਆਪਾਂ ਭਾਵੇਂ ਵੰਡ ਪਹਿਲਾਂ ਆਪਾਂ ਮਾੜਾ ਪਾਉਣੇ, ਮੁੜ ਕੇ ਚੰਗਾ ਪਾਈਏ, ਤਾਂ ਵੀ ਡੰਗਰ ਇੱਕ ਵਾਰੀ ਦੁੱਧੋਂ ਬਹਿ ਜਾਂਦਾ।
ਸਹੀ ਹੈ ਜੀ, ਸਹੀ ਹੈ,
ਹਾਂ, ਇਹੀ ਇਹ ਆਨੇ ਵੀ ਆਪਣੀ ਤਸੱਲੀ ਕਰਕੇ ਖੜੋ, ਭਰੋਸਾ ਨਾ ਕਰੋ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਪੈਸੇ ਬੜੇ ਔਖੇ ਬਣਦੇ ਜੇ।
ਲਓ ਦੋਸਤੋ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।